ਭਾਈ ਅਸੀਂ 3 ਵਜੇ ਉੱਠਦੇ ਆ ਸਵੇਰੇ ਸਵੇਰੇ 4 ਵਜੇ ਸੀ ਦਾਰਾ ਚੋਣ ਲੱਗ ਜਾਨੇ ਆ 5 ਵਜੇ ਨੂੰ ਸਾਡਾ ਦੁੱਧ ਤਿਆਰ ਹੁੰਦਾ ਸਵਾ 5 ਵਜੇ ਦੋਜੀ ਆਪਣੇ ਘਰੇ ਆ ਜਾਂਦੇ ਠੀਕ ਦੁੱਧ ਤਾਂ ਮੰਨ ਕੇ ਚੱਲੋ ਆਪਣਾ 100 150 ਲੀਟਰ ਡੇਲੀ ਦਾ ਜਾਂ ਪਰ ਜਿਹੜੇ ਸਾਬ ਨਾਲ ਆਪਾਂ ਮਿਹਨਤ ਕਰਦੇ ਹਾਂ ਉਹ ਸਾਬ ਨਾਲ ਦੁੱਧ ਦਾ ਰੇਟ ਨਹੀਂ ਮਿਲਦਾ ਦੇਖ ਵੀਰੇ ਆਪਾਂ ਇਹ ਵੀ ਨਹੀਂ ਕਹਦੇ ਹਨ ਜਿਹੜੇ ਕੋਈ ਗਰੀਬ ਵਿਚਾਰੇ ਦੁੱਧ ਲੈਂਦੇ ਨੇ ਜੇ ਆਪਾਂ ਕਹਿੰਦੇ ਵੀ ਸਹੀ ਰੇਟ ਦਾ 100 ਰੁਪਏ ਕਿਲੋ ਹੋਣਾ ਚਾਹੀਦਾ ਪਰ ਉਹ ਫਿਰ ਆਪਣੀ ਵੀਡੀਓ ਦੇਖ ਕੇ ਆਲਾ ਕਮੈਂਟ ਕਰਦਾ ਵੀ ਤੁਸੀਂ ਤਾਂ 100 ਰੁਪਏ ਕਿਲੋ ਲੈ ਲਾਂਗੇ ਗਰੀਬ ਅਸੀਂ ਕਿੱਥੋਂ ਲਵਾਂਗੇ ਜੇ ਆਪਾਂ ਕਹਿੰਦੇ ਵੀ ਜੇ ਆਪਾਂ ਨੂੰ ਉਹ ਚੀਜ਼ਾਂ ਸਰਕਾਰ ਸਸਤੀਆਂ ਕਰੇ ਵੀਰੇ ਚਾਹੀਏ ਦੁੱਧ ਆਪਣਾ 30 40 ਵਿਕੀ ਜਾਵੇ ਫਿਰ ਵੀ ਆਪਾਂ ਸੰਤੋਸ਼ਤਾ ਉਹਦੇ ਵਿੱਚ ਹੈਗਾ ਵੀ ਦੁੱਧ ਜਿੱਦਾ ਬੱਚ ਤਾਂ ਹੈ ਨਹੀਂ ਕੋਈ ਮਨ ਲਾਦਾ ਬੱਚ ਤਾਂ ਹੈ ਨਹੀਂ ਵੀਰੇ ਪਰ ਇਹ ਚੀਜ਼ ਹੁੰਦੀ ਹੈ ਵੀ ਚਲਾਈ ਚਲਾਈ ਚੱਲੀ ਜਾਂਦੇ ਆਪਾਂ ਦਾ ਇਹ ਜੱਟ ਸੌਦਾ ਸਿੱਧਾ ਹੀ ਆ ਵੀ ਆਈ ਚਲਾਈ ਚੱਲੀ ਪਰ ਇਹਨਾਂ ਕਾ ਘਨੇ ਵੀਰੇ ਵੀ ਜੇ ਆਪਾਂ ਇਹਨਾਂ ਦਾ ਢਿੱਡ ਭਰ ਦਿਆਂ ਤਾਂ ਭੁੱਖਾ ਹੀ ਆਪਾਂ ਨੂੰ ਵੀ ਨਹੀਂ ਮਰਨ ਦਿੰਦੀ ਜੋ ਵੀ ਕੋ ਸਾਜੇ ਸਾਡੇ ਕੋਲੇ ਇਹਨਾਂ ਦੀ ਦੇਣ ਫਿਰ ਸਾਡੇ ਕੋਲ ਬੱਕਰੀਆਂ ਦਾ ਅਸੀਂ ਕੰਮ ਸ਼ੁਰੂ ਕੀਤਾ ਸੀ ਮੇਰੇ ਘਰ ਆ ਲਗੰਦਾ ਵੀ ਬੱਕਰੀਆਂ ਦਾ ਸੌ ਕਹਿ ਸਕਦੀ ਵੀ ਸੰਭਲेंगी ਮੀਂਗੜਾ ਤੋਂ ਤੈਨੂੰ ਸੁੱਕ ਜੀ ਤਾਂ ਨਹੀਂ ਆਉਂਦੀ ਐਸੀ ਦੋ ਬੱਕਰੀਆਂ ਰੱਖ ਲਿਆ ਲੋਕ ਸਾਨੂੰ ਕਹਿੰਦੇ ਵੀ ਇਥੇ ਕਹਿਣ ਲੱਗੇ ਬੱਕਰੀਆਂ ਰੱਖਣ ਵਾਲਿਆਂ ਦਾ ਬੱਕਰੀਆਂ ਵਾਲੇ ਵਜਿਆ ਕਰਨਗੇ ਮੈਂ ਕਿਹਾ ਬਿੰਦਰ ਲੋਕਾਂ ਦੀਆਂ ਗੱਲਾਂ 'ਚ ਜੇ ਤੁਸੀਂ ਧਿਆਨ ਦੇਵੋਗੇ ਫਿਰ ਕਦੇ ਵੀ ਕੰਮ ਜਾਪ ਨਹੀਂ ਹੋ ਸਕਦੇ ਹੈਗੇ ਚਲੋ ਸਾਲ ਸਾਲ 'ਚ ਦੋ ਵਾਰੀ ਬੱਕਰੀ ਸੂਪੈਂਦੀ ਆ ਤਿੰਨ ਤਿੰਨ ਬੇਮੇਂ ਨਹੀਂ ਦਿੱਤੇ ਬੱਕਰੀ ਨੇ ਕਿਸੇ ਨੇ ਦੋ ਮੇਮਣੇ ਨਹੀਂ ਦਿੱਤੇ ਤੇ ਹੌਲੀ ਹੌਲੀ ਵੱਧਦੀਆਂ ਵੱਧਦੀਆਂ ਵਧੀਆਂ ਗਈਆਂ ਜਿਵੇਂ ਆਪਾਂ ਕਹਿੰਦੇ ਨੇ ਵੀ ਕਾਲਾ ਸਿਉਣਾ ਜਦੋਂ ਕੋਈ ਲੋੜ ਹੁੰਦੀ ਆ ਮੇਮਣੇ ਦਾ ਕਰਨ ਫੜਿਆ ਵੇਚਦਾ ਵੀ ਕੋਈ ਦਿੱਕਤ ਨਹੀਂ ਆਉਂਦੀ ਕਦੇ ਵੀ ਹਾਂ ਹੁਣ ਅੱਜ ਜੇ ਸਾਡੇ ਕੋਲ ਤੁਸੀਂ ਦੇਖ ਕੇ ਆਏ ਹੋਗੇ ਚਾਹੀ 50 ਬ ਕਿ ਨਾ ਉਹਨਾਂ ਦਾ ਕਾਰੋਬਾਰ ਕੀ ਮੈਂ ਆ ਉਹ ਬੱਕਰੀਆਂ ਰੱਖ ਦੇਣਗੇ ਸੰਤਾ ਐ ਲਾ ਦੋ ਗਰੀਬ ਜਿਹੇ ਨੇ ਚਲ ਫਿਰ ਗਰੀਬ ਵੀ ਤੇ ਇਨਸਾਨ ਹੁੰਦੇ ਨੇ ਠੀਕ ਆ ਪਸੇ ਆਪਦੀ ਮਿਹਨਤ ਕਰਕੇ ਖਾਂਦੇ ਆਪ ਘੜਾ ਮੰਗ ਕੇ ਖਾਂਦੇ ਲੋਕਾਂ ਨੇ ਗੱਲਾਂ ਵੀਰੇ ਬਹੁਤ ਕੀਤੀਆਂ ਬਾਹਲੀਆਂ ਗੱਲਾਂ ਬਕੀਤੀਆਂ ਤੁਸੀਂ ਮੰਨ ਕੇ ਚੱਲ ਤੁਸੀਂ ਤੂੰ ਵੀ ਮੇਰੇ ਪਿੰਡ ਦਾ ਹਨਾ ਆਪਣੇ ਪਿੰਡੋਂ ਵੀ ਲੋਕਾਂ ਨੇ ਬੜਦਾਲ ਕਰੀ ਵੀ ਬੱਕਰੀਆਂ ਰੱਖਦੇ ਨੇ ਮੈਂ ਆਏ ਪੁੱਛਣ ਆਲੇ ਵੀ ਤੁਸੀਂ ਸਾਡੇ ਘਰੇ ਕਣਕ ਸਿੱਟ ਕੇ ਜਾਂਦੇ ਹੋ ਖਾ ਸੀ ਲੈ ਬ੍ਰੇਟਾ ਇੱਕ ਬੂਰੀ ਇੱਕ ਇਹ ਇੱਕ ਤਾਂ ਹਾਂ ਬੂਰੀ ਵੀ ਨਹੀਂ ਲੈਣਾ ਦੁੱਧਦਾਰ ਕੜਵੇ ਤਾਂ ਬਹੁਤ ਸੋਹਣਾਗਾ 16 ਲੀਟਰ ਦੁੱਧ ਦਿੰਦੀ ਹੈ ਨਹੀਂ ਵੀਰੇ ਪਤਾ ਥਾਂ ਦੀ ਸਾਨੂੰ ਥੋੜੀ ਦਿੱਕਤ ਹੈ ਹੁਣ ਤੈਨੂੰ ਪਤਾ ਥਾਂ ਦੀ ਘਾਟ ਆ ਸਾਨੂੰ ਸਾਡਾ ਇਹ ਸੌਂਗ ਹੈ ਵੀ ਮੇਰਾ ਆਪਦਾ ਹੈ ਵੀ ਅਸੀਂ ਘੱਟੋ ਘੱਟ 100 ਮੱਝ ਸਾਡੇ ਕੋਲ ਹੋਵੇ ਅਸੀਂ ਉਦੋਂ ਗਲਤੀ ਕਰ ਲਿਆ ਸੈੱਡ ਪਾ ਕੇ ਹੂੰ ਜੇ ਕਿਤੇ ਟਾਇਲ ਵਾਲਾ ਪਾਇਆ ਹੁੰਦਾ ਨਾਲ ਤਾਂ ਸੱਤ ਠੰਢੀ ਰਹਿੰਦੀ ਹੂੰ ਹੂੰ ਵੀ ਹੁਣ ਗਰਮੀ ਵਾਲੀ ਹੋ ਗਈ ਇਸਦਾ ਬਹੁਤ ਬਸਤਾਉਣਿਆ ਹੈ ਸੈੱਡ ਪਾ ਕੇ ਭਾਈ ਉਹ ਸਾਰਾ ਖਰਚਾ ਕੱਢ ਕੇ ਬਚਤ ਹੈਗੀ ਇਹ ਚੋਂ 20 ਮੱਝਾਂ ਚੋਂ ਸਾਨੂੰ ਬਈ ਬੱਚ ਦਾ ਜੇ ਆਪਾਂ ਕਹਿ ਦਈਏ ਜੇ ਤਾਂ ਹੁਣ ਦੁੱਧ ਦਾ ਰੇਟ ਵਧੀਆ ਮਿਲੇ ਹੁਣ ਜੇ ਤੁਹਾਨੂੰ ਸੱਚੀ ਦੱਸੀਏ ਵੀ ਆਪਣਾ 55 ਰੁਪਏ ਲੀਟਰ ਦੁੱਧ ਜਾਂਦਾ 55 ਜਾਂਦਾ ਹਾਂ ਠੀਕ ਹੈ ਵੀ ਉਹ ਵੀ ਫੈਡ ਤੇ ਲੈ ਜਾਂਦੇ ਨੇ ਉਹ ਫੈਡ ਵੀ ਹਜੇ ਵੀ ਰੋਂਦੇ ਨੇ ਵੀ ਦੁੱਧ ਨਾਲੇ ਚੋ ਕੇ ਪਾਉਂਦੇ ਆ ਵੀ ਉਂਗਾਲ ਵਾਲ ਟੀ ਵੀ ਨਹੀਂ ਬੰਦ ਰਹੇ ਪਰ ਬੱਚ ਦਾ ਨਹੀਂ ਆਇਆ ਕੁਝ ਤੋਤੇ ਵੀ ਰੱਖੇ ਹੋਏ ਰਹੇ ਸੀ ਤੋਤੇ ਵੀ ਰੱਖੇ ਹੋਏ ਨੇ ਹਾਂ ਸੌਕ ਸਾਰੀ ਚੀਜ਼ ਹੈ ਅਸੀਂ ਆਪ ਨਹੀਂ ਭੁੱਖੇ ਰਹਿ ਜਾਣੇ ਪਰ ਇਹਨਾਂ ਦਾ ਡੇਡ ਅਸੀਂ ਪਹਿਲਾਂ ਵਰਦੇ ਹਸਦੀ ਗਾਪ ਨੇ ਸਤਿ ਸ੍ਰੀ ਅਕਾਲ ਵੀਰੇ ਬਈ ਤੁਹਾਡਾ ਨਾਂ ਕੀ ਆ ਸੁਖਦੀਪ ਕੌਰ ਵੀਰੇ ਠੀਕ ਆ ਮੈਂ ਮੱਜਾਂ ਦਾ ਕੰਮ ਕਿੰਨੀਆਂ ਮੱਜਾਂ ਤੋਂ ਸ਼ੁਰੂ ਕੀਤਾ ਸੀ ਤੁਸੀਂ ਇੱਕ ਮੱਜ ਤੋਂ ਕੀਤਾ ਸੀ ਵੀਰੇ ਆ ਮੈਂ ਹਾਂ ਆ ਮੱਜ ਲਿਆਂਦੀ ਸੀ ਪਹਿਲਾਂ ਸੀ ਲਓ ਵੀ ਇੱਕ ਮੱਜ ਤੋਂ ਬਾਈ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਰੰਗ ਭਾਗ ਲੱਗੇ ਪਏ ਨੇ ਤੇ ਇਹ ਬਾਈ ਮੱਜਾਂ ਫਿਰ ਤੁਸੀਂ ਪਰਚੇਜ ਹੀ ਕੀਤੀਆਂ ਸਾਰੀਆਂ ਕੋਈ ਘਰ ਦੀਆਂ ਵੀ ਹੈਗੀਆਂ ਨਾਲ ਵਿੱਚ ਨਹੀਂ ਨਹੀਂ ਵੀਰੇ ਤੈਨੂੰ ਸੱਚੀ ਗੱਲ ਦੱਸਦੇ ਸਾਡੇ ਕੋਲ ਘਰ ਦੀ ਇੱਕ ਮੱਜ ਸੀਗੀ ਅੱਛਾ ਕਿਉਂਕਿ ਜਿਹੜੀ ਮੇਰੀ ਮੰਮੀ ਹੈ ਨਾ ਸਹੁਰਿਆਂ ਘਰ ਮੇਰੀ ਸੱਸਾ ਮੰਨ ਲਓ ਉਹਦੇ ਹੱਥਾਂ ਨੂੰ ਥੋੜੀ ਜੀ ਕੋਈ ਮੈਡੀ ਬਿਮਾਰੀ ਹੈ ਠੀਕ ਆ ਜਿਵੇਂ ਆਪਾਂ ਕਹਿੰਦੇ ਕੋਈ ਅਲਰਜੀ ਆ ਹਣਾ ਤਾਨੂੰ ਉਹਦੇ ਨੇ ਸੱਪਣੇ ਇੱਥੇ ਡੰਗ ਮਾਰੇ ਸੀ ਇੱਕ ਵਾਰੀ ਉਹ ਤੋਂ ਵਿਚਾਰੀ ਤੋਂ ਸਮਝਦੀਆਂ ਨਹੀਂ ਸੀਗੀਆਂ ਵੀ ਮੈਨੂੰ ਸ਼ੁਰੂ ਤੋਂ ਹੀ ਸੌਂਗ ਸੀਗਾ ਪਸ਼ੂਆਂ ਦਾ ਬਚਪਨ ਤੋਂ ਹੀ ਬਚਪਨ ਤੋਂ ਹਾਂ ਅਸੀਂ ਆਹ ਮੱਝ ਲਿਆਂਦੀ ਸੀ ਕੱਟੂ ਤੂ ਵੀਰੇ ਉਹ ਅਸੀਂ ਨੂੰ ਹਾਥੀ ਕਹ ਦੇਨੇ ਆ ਇਹਦਾ ਸਰੀਰ ਹਾਥੀਆਂ ਪਸ਼ੂਆਂ ਉਹਦੇ ਵਰਗਾ ਹਾਥੀ ਵਾਂਗੂ ਸਰੀਰ ਇਹਦਾ ਪਾਰਾਗਾ ਇਹ ਮੈਂ ਇਸ ਲਿਆਂਦੀ ਸੀ ਵੀਰੇ ਇੱਕ ਅਸੀਂ ਚਲੋ ਹੌਲੀ ਹੌਲੀ ਸਾਨੂੰ ਆਏ ਲੱਗੇ ਵੀ ਜਦੋਂ ਸੇ ਦਾ ਦੁੱਧ ਪਾਉਣ ਲੱਗੇ ਇੱਕ ਸਾਡੇ ਕੋਲ ਘਰ ਦੀ ਮੱਝ ਸੀਗੀ ਇਹ ਕਦੋਂ ਲਿਆਂਦੀ ਸੀ ਬਾਈ ਮੱਝ ਵੀਰੇ ਹੁਣ ਸਾਂ ਮੰਨ ਲਓ ਇਹਨੂੰ ਹੋ ਗਏ 3 ਸਾਲ 3 ਸਾਲ ਹੋ ਗਏ ਅਭੀ ਕੰਮ ਸ਼ੁਰੂ ਕੀ ਤਿੰਨ ਤਿੰਨ ਸਾਲ ਹੋ ਗਏ ਵੀਰੇ ਹਾਂ ਠੀਕ ਆ ਤਿੰਨ ਸਾਲਾਂ ਦੇ ਵਿੱਚ ਇੰਨੇ ਪਸ਼ੂ ਬਣਾ ਲਏ ਅਸੀਂ ਇੰਨੇ ਪਸ਼ੂ ਬਣਾ ਲਏ ਪਹਿਲਾਂ ਵੀਰੇ ਪਤਾ ਪੈਸਾ ਹਰ ਕਿਸੇ ਕੋਲ ਨਹੀਂ ਘਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹਣਾ ਵੀ ਨਹੀਂ ਹੁੰਦਾ ਪੈਸਾ ਅਸੀਂ ਮੱਝ ਲੈ ਲਈ ਇਹ ਤਾਂ ਅਸੀਂ ਨਕਦ ਲੈਤੀ ਸੀਗੀ ਉਸ ਤੋਂ ਬਾਅਦ ਚਲੋ ਅਸੀਂ ਹੌਲੀ ਹੌਲੀ ਜਿਵੇਂ ਆਪਾਂ ਕਹਿੰਦੇ ਨੇ ਕੋਈ ਵਪਾਰ ਕਰਦਾ ਬੰਦਾ ਇੱਕ ਮੁੰਡਾਗਾ ਇੱਥੋਂ ਧੋਲੇ ਤੋਂ ਕਾਲਾ ਵਪਾਰੀ ਹੈ ਉਹਦੇ ਨਾਲ ਅਸੀਂ ਉਹ ਤੋਂ ਮੱਝ ਲਿਆਂਦੀ ਆ ਮੱਝ ਲੈਂਦੀ ਸੀ ਤੁਸੀਂ ਦੂਜੀ ਮੱਝ ਦੂਜੀ ਮੱਝ ਹੀ ਲੈਂਦੀ ਆਂਦੀ ਦੂਜੀ ਮੱਝ ਹੀ ਲੈਂਦੀ ਆਂਦੀ ਆ ਲੈਂਦੀ ਅਸੀਂ ਠੀਕ ਚਲੋ ਉਹਦੇ ਨਾਲ ਸਾਡਾ ਲੈਣ ਦੇਣ ਵਧੀਆ ਬਣ ਗਿਆ ਹੂੰ ਤੇ ਉਹਦੇ ਨਾਲ ਹੁਣ ਘਰ ਵਾਲਾ ਕੰਮ ਐਸੀ ਜਿਵੇਂ ਚਾਰ ਮੱਝਾਂ ਲਈ ਆਈਏ ਦੋ ਲਈ ਆਈਏ ਉਹਨੇ ਸਾਨੂੰ ਪੈਸੇ ਨੂੰ ਨਹੀਂ ਆਏ ਕਹਿਣਾ ਹੈਗਾ ਵੀ ਸਾਨੂੰ ਕਦੋਂ ਦੇ ਕੇ ਜਾਓਗੇ ਜੇ ਹੁਣ ਤੁਹਾਡੇ ਸਾਹਮਣੇ ਸੀ ਹੁਣ ਫੋਨ ਕਰਦੀ ਉਹਨਾਂ ਨੂੰ ਉਹ ਕਹੂ ਭਾਣੇ ਦੱਸ ਕਿੰਨੀਆਂ ਮੱਝਾਂ ਚਾਹੀਦੀਆਂ ਨੇ ਅਸੀਂ ਭੇਜ ਦਿੰਨੇ ਆ ਆ ਤਕਰੀਬਨ ਵੀਰੇ ਸਾਰੀਆਂ ਮੱਝਾਂ ਉਸੇ ਤੋਂ ਆਈਆਂ ਹੋਈਆਂ ਨੇ ਉਸੇ ਤੋਂ ਆਈਆਂ ਹੋਈਆਂ ਨੇ ਉਸੇ ਤੋਂ ਆਈਆਂ ਹੋਈਆਂ ਨੇ ਬਾਈ ਉਹ ਆਪਣੇ ਕੇ ਫਾਰਮ ਦੇ ਵਿੱਚ ਵੱਧ ਤੋਂ ਵੱਧ ਦੁੱਧ ਠੀਕ ਹੈ ਇੱਕ ਮੈਂਸਾ ਤੋਂ ਕਾਲੇ ਤੁਸੀਂ ਆ ਲਿਆਂਦੀ ਸੀ ਇਹ ਵਿਚਾਰੀ ਭੁੱਖਰੇ ਮਾਰੀ ਪੀ ਸੀ ਉਹ ਵੈਸੀ ਆ ਦੀ ਸਿਹਤ ਦੱਸਣ ਹੁਣ ਵੀ ਦੱਸਦੀ ਹੈ ਹਨਾ ਤੇ ਉਹ ਕਹਿੰਦਾ ਮੈਂ ਇਹ ਕੱਟੇ ਵਾਲੇ ਨੂੰ ਵੀ ਜਿਵੇਂ ਆ ਨਹੀਂ ਜਾਂਦਾ ਕਹਿੰਦਾ ਇਹ ਕਾਟੂ ਮਾਲ ਜਾਂਦਾ ਹਨਾ ਵੀ ਵੀ ਉਹਨੂੰ ਵੇਚਣੀ ਹੈ ਮੈਂ ਵੀ ਕਾਲੇ ਵੇਚੀ ਰਹਿਣ ਨੂੰ ਵੀ ਸਾਨੂੰ ਦੇ ਦੇ ਮੈਂਸਾ ਕਹਾਂ ਵੀ ਤੁਸੀਂ ਇਹ ਮੈਂਸ ਲੈ ਜਾਣੀ ਨਹੀਂ ਹੈਗਾ ਦੁੱਧ ਨਹੀਂ ਹੈਗਾ ਇਹਦੇ ਥੱਲੇ ਸਾਨੂੰ 6 ਲੀਟਰ ਉਹਨੇ ਜੋ ਕੇ ਦਿੱਤੀ ਸੋਨੇ 10 ਲੀਟਰ ਦੁੱਧ ਦਿੰਦੀ ਹੈ ਹੁਣ 10 ਲੀਟਰ ਦੇਣਾ 10 ਲੀਟਰ ਦਿੰਦੀ ਹੈ ਹੁਣ ਇਹ ਠੀਕ ਹੈ ਬਾਈ ਫਿਰ ਜੇ ਮੈਂ ਇੰਨੀਆ ਮੱਝਾਂ ਹੋ ਗਿਆ ਹੁਣ ਤਾਂ ਪ੍ਰਸਾਰਾ ਤਾਂ ਨਹੀਂ ਲੱਗ ਜਾਂਦਾ ਹੂ ਕੰਮ ਕਰਦੇ ਬਾਈ ਅਸੀਂ 3 ਵਜੇ ਉੱਠਦੇ ਆ ਸਵੇਰੇ ਸਵੇਰੇ ਹੂੰ 5 ਵਜੇ ਦੁੱਜੀ ਆ ਜਾਂਦਾ ਹੂੰ ਅੱਛਾ ਹਾਂ 5 ਵਜੇ ਦੁੱਜੀ ਆ ਜਾਂਦਾ ਕਿਉਂਕਿ ਬਾਈ ਸੰਨੀ ਵੀ ਕਰਨੀ ਪੈਂਦੀ ਐ ਫਿਰ ਉਹਦਾ ਇਹਨਾਂ ਦਾ ਕਿੱਥੇ ਪਾਉਨੇ ਤੁਸੀਂ ਉਹ ਡੇਰੀਅਲ ਦੁੱਧ ਹੀ ਲੈ ਕੇ ਜਾਂਦਾ ਵੀਰੇ ਹਾਂ ਦੁੱਧ ਹੀ ਲੈ ਕੇ ਜਾਂਦਾ ਹਾਂ ਠੀਕ ਆ ਬਈ ਚੱਕਰ ਪਤਾ ਕੀ ਹੈਗਾ ਵੀ ਹੁਣ ਨਾ ਤਾਂ ਅਸੀਂ ਸਾਡੇ ਕੋਲੇ ਬੜੀ ਸ਼ੋਰਟ ਬੰਦਿਆਂ ਦੀ ਵੀ ਮੇਰੇ ਘਰ ਵਾਲਾ ਇਕੱਲਾ ਹੀ ਹੈ ਨਾ ਤਾਂ ਆਪਾਂ ਵੇਚਣ ਜਾ ਸਕਦੇ ਆ ਸ਼ਹਿਰ ਦੇ ਵਿੱਚ ਬਾਕੀ ਚੀਜ਼ ਬਈ ਆਪਾਂ ਨੂੰ ਡਰ ਹੁੰਦਾ ਵੀ ਆਪਾਂ ਘਰੇ ਜੇ ਦੁੱਧ ਰੱਖ ਲਿਆ ਸ਼ਹਿਰ ਦੇ ਵਿੱਚ ਲੈ ਗਏ ਵਿਕੇ ਨਾ ਵਿਕੇ ਹੈਨਾ ਕਿਉਂਕਿ ਆਪਾਂ ਨੂੰ ਗਾਈਡ ਕਰਨ ਵਾਲਾ ਜੇ ਬੰਦਾ ਮੂਰੇ ਹੋਵੇ ਵੀ ਆ ਤੁਹਾਡੀ ਚੀਜ਼ ਆਪਾਂ ਇੱਥੇ ਸੇਲ ਕਰਾ ਦਾਂਗੇ ਫਿਰ ਆਪਾਂ ਹੋ ਜਾ ਕਾਰੋਬਾਰ ਕਰ ਸਕਦੇ ਆ ਦੁੱਧ ਤਾਂ ਮੰਨ ਕੇ ਚਲੋ ਆਪਣਾ 100 150 ਲੀਟਰ ਡੇਲੀ ਤਾਂ ਜਾਂਦਾ ਡੇਲੀ ਤਾਂ ਜਾਂਦਾ ਡੇਲੀ ਤਾਂ ਜਾਂਦਾ ਠੀਕ ਦੋਜੀ ਲੈ ਕੇ ਜਾਂਦਾ ਦੋਜੀ ਲੈ ਕੇ ਜਾਂਦਾ ਸਵਾ ਪੰਜ ਵਜੇ ਦੋਜੀ ਆਪਣੇ ਘਰੇ ਆ ਜਾਂਦਾ ਹੂੰ 4 ਵਜੇ ਸਿੱਧਾ ਰਜਣ ਲੱਗ ਜਾਨੇ ਆ 5 ਵਜੇ ਨਾਲ ਸਾਡਾ ਦੁੱਧ ਤਿਆਰ ਹੁੰਦਾ ਠੀਕ ਆ ਫਿਰ ਬਾਈ ਉਹ ਕਿੰਨਾ ਕਿ ਟਾਈਮ ਲੱਗ ਜਾਂਦਾ ਜੇ ਮੈਂ ਇੰਨੀਆਂ ਮੱਝਾਂ ਨੇ ਸਾਹਮਣੇ ਤੇ ਘੰਟੇ ਜਿ ਵੀ ਅਸੀਂ ਛੰਨੀ ਲਾ ਦਿੰਨੇ ਆ ਮੇਰੇ ਡੈਡੀ ਮੇਰੀ ਮੰਮੀ ਤੇ ਮੈਂ ਹੂੰ ਤੇ ਇੱਕ ਗੁੜੀਏ ਸਾਨੂੰ ਪਤਾ ਛੋਟੀ ਆ ਫਿਰ ਇੱਕ ਬੰਦਾ ਉਹਨੂੰ ਸਾਹਮਦਾਗਾ ਅਸੀਂ ਸਾਰਿਆਂ ਨੂੰ ਛੰਨੀ ਕਰਕੇ ਗੋਹਾ ਸਿੱਟ ਕੇ ਰਜਣ ਲੱਗ ਜਾਨੇ ਕਿੰਨੇ ਵਜੇ ਨੂੰ ਬਿਲੇ ਹੋ ਜਾਨੇ ਬਾਈ ਜਾਵਾਂ ਸਵਾ ਪੰਜ ਵਜੇ ਦੋਜੀ ਦੁੱਧ ਲੈ ਜਾਂਦਾ ਉਹ ਦੁਆ ਤੁਹਾਨੂੰ ਪਤਾ ਫਿਰ ਇਹਨਾਂ ਦਾ ਆ ਸਾਫ ਸਫਾਈ ਦਾ ਕੰਮ ਚੱਲ ਪੈਂਦਾ ਵਸੇ ਦੁਆ ਵੀ ਮੇਲੇ ਹੈ ਮੇਲੇ ਦੇ ਸਾਰਾ ਦਿਨ ਨਹੀਂ ਹੁੰਦਾ ਜਿੰਦਿਆਂ ਤੁਹਾਨੂੰ ਪਤਾ ਦੇਖ ਲਓ 1 ਵਜ ਗਿਆ ਸੀ ਰੋਟੀ ਅਜੇ ਖਾਦੀ ਨਹੀਂ ਅਜੇ ਖਾਦੀ ਨਹੀਂ ਖਾਦੀ ਨਹੀਂ ਰੋਟੀ ਠੀਕ ਆ ਕੰਮ ਦਾ ਵੀ ਔਖੀ ਏ ਇੱਕ ਤਰ੍ਹਾਂ ਦਾ ਹਾਂ ਕੰਮ ਦਾ ਵੀ ਰੀ ਔਖੀ ਏ ਮਿਹਨਤ ਦਾ ਲੱਗਦੀ ਆ ਪਰ ਜਿਹੜੇ ਸਾਬ ਨਾਲ ਆਪਾਂ ਮਿਹਨਤ ਕਰਦੇ ਹਾਂ ਨਾ ਉਹ ਸਭ ਨਾਲ ਦੁੱਧ ਦਾ ਰੇਟ ਨਹੀਂ ਮਿਲਦਾ ਦੁੱਧ ਦਾ ਰੇਟ ਨਹੀਂ ਮਿਲਦਾ ਭਾਈ ਉਹ ਸਹੀ ਰੇਟ ਕੀ ਹੋਣਾ ਚਾਹੀਦਾ ਦੁੱਧ ਦਾ ਦੇਖ ਵੀਰੇ ਆਪਾਂ ਇਹ ਵੀ ਨਹੀਂ ਕਹਦੇ ਹਨਾ ਜਿਹੜੇ ਕੋਈ ਗਰੀਬ ਵਿਚਾਰੇ ਦੁੱਧ ਲੈਂਦੇ ਨੇ ਜੇ ਆਪਾਂ ਕਹਿੰਦੇ ਵੀ ਸਹੀ ਰੇਟ ਦਾ 100 ਰੁਪਏ ਕਿਲੋ ਹੋਣਾ ਚਾਹੀਦਾ ਪਰ ਉਹ ਫਿਰ ਆਪਣੀ ਵੀਡੀਓ ਦੇਖ ਕੇ ਆਲਾ ਕਮੈਂਟ ਕਰਦਾ ਵੀ ਤੁਸੀਂ ਤਾਂ 100 ਰੁਪਏ ਕਿਲੋ ਲੈ ਲਾਂਗੇ ਗਰੀਬ ਅਸੀਂ ਕਿੱਥੋਂ ਲਵਾਂਗੇ ਪਰ ਆਪਾਂ ਇਹ ਕਹਿੰਦੇ ਵੀ ਜਿਹੜੀ ਫੀਡ ਹੈਗੀ 1600 ਨੂੰ ਬੋਰੀ ਹੈ ਵੀਰੇ ਕਿਹੜੀ ਬੋਰੀ ਫੀਡ ਆ ਵੀਰੇ ਕਾਰਗੱਲ ਪਾਉਣੀ ਹੈ ਨਾਲ ਆਪਾਂ ਹਾਰਾ ਵੀ ਪਾਉਣਾ ਜਿਵੇਂ ਮੱਕੀ ਹੋ ਗਈ ਵਰਸੀਨ ਉਹ ਚੀਜ਼ ਪਾਉਣੀ ਆ ਕਿਉਂਕਿ ਹੁਣ ਵੀਰੇ ਸੌਟ ਆ ਤੁਹਾਨੂੰ ਵੀ ਪਤਾ ਹੈ ਨਹੀਂਗਾ ਹਰਾ ਨਹੀਂ ਹੈਗਾ ਹਜੇ ਤੇ ਆਪਾਂ ਕਹਿੰਦੇ ਵੀ ਜੇ ਆਪਾਂ ਨੂੰ ਉਹ ਚੀਜ਼ਾਂ ਸਰਕਾਰ ਸਸਤੀਆਂ ਕਰੇ ਵੀਰੇ ਚਾਹੀਏ ਦੁੱਧ ਆਪਣਾ 30 40 ਵਿਕੀ ਜਾਵੇ ਫਿਰ ਵੀ ਆਪਾਂ ਸੰਤੁਸ਼ਟ ਆਉ ਦੇ ਵਿੱਚ ਹੈ ਨਾ ਪਰ ਆਪਣਾ ਵੀ ਮੰਨ ਕੇ ਚੱਲੋ ਫੇੜ ਤੇ ਜਾਂ ਇਹਨਾਂ ਨੂੰ ਸਾਮਣ ਤੇ ਖਰਚਾ ਜਿਹੜਾ ਹੁੰਦਾ ਉਹ ਵੱਧ ਆਣਾ ਬਈ ਦੁੱਧ ਤੋਂ ਵੱਧ ਦਾ ਵੀਰੇ ਵੱਧਾ ਵੀ ਦੁੱਧ ਚੋਂ ਤਾਂ ਬੱਚ ਤਾਂ ਹੈ ਨਹੀਂ ਕੋਈ ਮਨ ਲਾਦਾ ਬੱਚ ਤਾਂ ਹੈ ਨਹੀਂ ਵੀਰੇ ਪਰ ਇਹ ਚੀਜ਼ ਹੁੰਦੀ ਹੈ ਵੀ ਚਲੋ ਆਈ ਚਲਾਈ ਚੱਲੇ ਜਾਂਦੇ ਆਪਾਂ ਦਾ ਇਹ ਜੱਟ ਸੌਦਾ ਸਿੱਧਾ ਹੀ ਆ ਵੀ ਆਈ ਚਲਾਈ ਚੱਲੇ ਜਾਂਦੇ ਵੀ ਬਾਕੀ ਆਪਾਂ ਤੂੜੀ-ਤਾੜੀ ਨਹੀਂ ਗੈਣਦੇ ਹਜੇ ਇਹ ਤਾਂ ਜਮੀ ਨਹੀਂ ਗੈਣਦੇ ਹੁਣ ਮੰਨ ਕੇ ਚੱਲੋ ਆਪਣਾ ਪਾਣੀ ਦਾਗਾ ਉਹ ਨਹੀਂ ਗੈਣਦੇ ਆਪ ਦੇਹ ਲਾ ਕਿੰਨੇ ਨੇ ਆਪ ਗਿਣਤੀ ਕਰ ਲੈ ਕਿੰਨੇ ਨਾ ਮਾਣ ਪੱਖੇ ਨੇ ਨਾ ਬਈ ਚੱਲੀ ਜਾਂਦੇ ਨੇ ਹਾਂ ਚੱਲੀ ਜਾਂਦੇ ਨੇ ਇਹ ਨਹੀਂ ਗਿਣਦੇ ਆਪਾਂ ਹਰਾਂ ਨਹੀਂ ਗਿਣਦੇ ਬਾਕੀ ਆਪਣੀ ਮਿਹਨਤ ਨਹੀਂ ਗਿਣਦੇ ਨਾ ਵਿੱਚ ਚਾਰ ਬੰਦੇ ਆਪਾਂ ਉਹ ਤਾਂ ਦਿਨ ਤਾਂ ਗਿੰਦੇ ਨਹੀਂ ਹੈਗੇ ਜੇ 500 ਦਾ ਵੀ ਲਾਈਏ ਬੰਦਾ 2000 ਦਾ ਬੰਦੇ ਦੇ 2000 ਆਪਣੇ ਹੋਗੇ ਆਪਣਾ ਹੋ ਗਿਆ ਨਾ ਜੇ ਆਪਾਂ ਐਂ ਕਰਨ ਲੱਗੇ ਫਿਰ ਤਾਂ ਇਹ ਕਾਮਯਾਬੀ ਨਹੀਂ ਹੁੰਦਾ ਨਹੀਂ ਕਾਮਯਾਬ ਪਰ ਇੰਨਾ ਕਹਿਣੇ ਆ ਵੀਰੇ ਵੀ ਜੇ ਆਪਾਂ ਇਹਨਾਂ ਦਾ ਢਿੱਡ ਭਰ ਦਿਆਂ ਤਾਂ ਭੁੱਖਾ ਇਹ ਆਪਾਂ ਨੂੰ ਵੀ ਨਹੀਂ ਮਰਨ ਦਿੰਦੀਆਂ ਜੋ ਵੀ ਕੁਸ ਅੱਜ ਸਾਡੇ ਕੋਲੇ ਇਹਨਾਂ ਦੀ ਦੇਣੀ ਹੈ ਇਹਨਾਂ ਦੀ ਦੇਣੀ ਹੈ ਠੀਕ ਆ ਫਿਰ ਸਾਡੇ ਕੋਲ ਬੱਕਰੀਆਂ ਦਾ ਸੀ ਕੰਮ ਸ਼ੁਰੂ ਕੀਤਾ ਸੀਗਾ ਹਾਂ ਬਈ ਬੱਕਰੀਆਂ ਦਾ ਕਿਵੇਂ ਕੀਤਾ ਹੱਥੇ ਸ਼ੁਰੂ ਕੰਮ ਸਿਰੋ ਦੱਸ ਦੇ ਵੀਰੇ ਮੰਨ ਕੇ ਚੱਲੋ ਵੀ ਮੇਰੇ ਘਰ ਵਾਲਾ ਕਹਿੰਦਾ ਚਲੋ ਹੁਣ ਆਪਾਂ ਆਪ ਪਿੰਡਾਂ ਤੇ ਹੀ ਗਏ ਨੇ ਮੇਰੇ ਘਰ ਵਾਲਾ ਕਹਿੰਦਾ ਹਨਾ ਵੀ ਇਹ ਤਾਂ ਹਸਬੈਂਡ ਆ ਕੇ ਤਾਂ ਸਹਰਾਂ ਵਾਲੇ ਦੇ ਚੋਤਲੇ ਵੋਤਲੇ ਜੋ ਹੋ ਗਏ ਨਾ ਤੇ ਉਹ ਕਹਿੰਦਾ ਵੀ ਬੱਕਰੀਆਂ ਦਾ ਸੌਂ ਕੈਸੋ ਕਰਦੀ ਵੀ ਸੰਭਲेंगी ਮੀਂਗੜਾਂ ਤੋਂ ਤੈਨੂੰ ਸੂਕ ਜੀ ਤਾਂ ਨਹੀਂ ਆਉਂਦੀ ਮੈਂ ਕਿਹਾ ਨਹੀਂ ਵੀ ਲੋਕ ਬਾਹਰ ਜਾਂਦੇ ਨੇ 35-35 ਲੱਖ ਰੁਪਏ ਲਾ ਕੇ ਹਨਾ ਇਹ ਵੀ ਆਪਣਾ ਕੰਮ ਹੈ ਦੇਖੋ ਬਾਹਰ ਵੀ ਆਵਲਾ ਸ਼ਿਫਟਾਂ ਲਾਵਾਂਗੇ ਆਪਾਂ ਨੂੰ ਫੇਰ ਪੈਸੇ ਆਪਾਂ ਕਿਸੇ ਦਿਹਾੜੀ ਤੇ ਜਾਵਾਂਗੇ ਉਹ ਵੀ ਆਪਾਂ ਨੂੰ 8 ਘੰਟੇ ਲਵਾ ਕੇ ਅਗਲਾ ਫੇਰ ਦਿਹਾੜੀ ਦਊਗਾ ਇਹ ਆਪਣਾ ਕੰਮ ਹੈ ਵੀ ਆਪਾਂ ਕਦੋਂ ਮਰਜ਼ੀ ਬੈਠ ਵੀ ਸਕਦੇ ਆ ਰੈਸਟ ਵੀ ਕਰ ਸਕਦੇ ਆ ਤੇ ਅਸੀਂ ਦੋ ਬੱਕਰੀਆਂ ਰੱਖ ਲਿਆ ਲੋਕ ਸਾਨੂੰ ਕਹਿੰਦੇ ਵੀ ਇੱਥੇ ਕਹਿਣ ਲੱਗੇ ਕਹਿੰਦੇ ਇਹਨਾਂ ਨੇ ਤਾਂ ਵੀ ਆਹ ਜਿਵੇਂ ਮਾੜੇ ਮੰਗਤੇ ਜੇ ਆ ਕੋਈ ਇੱਕ ਕੰਮ ਕਰ ਦੇਣ ਉਹ ਕੰਮ ਸ਼ੁਰੂ ਕਰ ਲੈ ਇਹਨਾਂ ਨੇ ਤਾਂ ਬੱਕਰੀਆਂ ਰੱਖਣ ਲੱਗ ਪਏ ਤਾਂ ਬੱਕਰੀਆਂ ਵਾਲੇ ਵਜਿਆ ਕਰਨਗੇ ਮੈਂ ਕਿਹਾ ਬਿੰਦਰ ਲੋਕਾਂ ਦੀਆਂ ਗੱਲਾਂ 'ਚ ਜੇ ਤੁਸੀਂ ਧਿਆਨ ਦੇਵੋਗੇ ਫਿਰ ਕਦੇ ਵੀ ਕੰਮਜਾਬ ਨਹੀਂ ਹੋ ਸਕਦੇ ਹੈਗੇ ਬਿਹਾ ਤੇਨ ਤਾਂ ਛੱਡ ਦੋ ਜਿਹੜਾ ਕੋਈ ਕੁਝ ਬੋਲਦਾ ਉਹਨੂੰ ਬੋਲੀ ਜਾਂਦ ਵੇ 40 50 ਬੱਕਰੀਆਂ ਨੇ 40 50 ਬੱਕਰੀਆਂ ਹੋ ਗਈਆਂ ਪਰ ਇਹ ਚੀਜ਼ ਹੁੰਦੀ ਹੈ ਵੀ ਹਰ ਇੱਕ ਚੀਜ਼ ਸਮਾਂ ਮੰਗਦੀ ਹੈ ਤੇ ਬੱਕਰੀਆਂ ਦਾ ਕੰਮ ਦੋ ਬੱਕਰੀਆਂ ਤੋਂ ਸ਼ੁਰੂ ਕੀਤਾ ਮੱਝਾਂ ਨਾਲ ਇੱਕ ਦੋ ਕੀਤਾ ਇੱਕ ਦੋ ਕੀਤਾ ਤਿੰਨ ਸਾਲਾਂ ਦੇ ਵਿੱਚ ਇੰਨੇ ਪਸ਼ੂ ਬਣਾ ਲਏ ਤੇ 40 ਬੱਕਰੀਆਂ ਬੱਕਰੀਆਂ ਵੀ ਬਾਈ ਨਾਲ ਹੀ ਲਿਆਏ ਸੀਗੇ ਮੱਝਾਂ ਦੇ ਹਾਂ ਉਦੋਂ ਬਾਅਦ ਦੋ ਬੱਕਰੀਆਂ ਲੈਂਦੀ ਸੀ ਜੀ ਅਸੀਂ ਠੀਕ ਆ ਫਿਰ ਹੌਲੀ ਹੌਲੀ ਮੰਨ ਕੇ ਚੱਲੋ ਜਿਵੇਂ ਆਪਾਂ ਕਹਿੰਦੇ ਨੇ ਵੀ ਕਿਉਂਕਿ ਬੱਕਰੀਆਂ ਦਾ ਵੀ ਸਾਨੂੰ ਕਿਹੜਾ ਪਤਾ ਸੀ ਵੀ ਕਿਵੇਂ ਇਹਨਾਂ ਦੀ ਸਿਮਾਈ ਹੁੰਦੀ ਆ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ ਬਿਜਲੋ ਅਸੀਂ ਦੋ ਬੱਕਰੀਆਂ ਰੱਖੀਆਂ ਦੋ ਦੋ ਅਸੀਂ ਪੰਜ ਬੱਕਰੀਆਂ ਰੱਖ ਲਈਆਂ ਸੀਗੀਆਂ ਚਲੋ ਸਾਲ ਸਾਲ ਚ ਦੋ ਵਾਰੀ ਬੱਕਰੀ ਸੂ ਪੈਂਦੀ ਆ ਤਿੰਨ ਤਿੰਨ ਮੇਮਣੇ ਦਿੱਤੇ ਬੱਕਰੀ ਨੇ ਕਿਸੇ ਨੇ ਦੋ ਮੇਮਣੇ ਦਿੱਤੇ ਤੇ ਹੌਲੀ ਹੌਲੀ ਵੱਧਦੀਆਂ ਵੱਧਦੀਆਂ ਵਧੀਆਂ ਗਈਆਂ ਜਿਵੇਂ ਆਪਾਂ ਕਹਿੰਦੇ ਨੇ ਵੀ ਕਾਲਾ ਸਿਆਉਣਾ ਜਦੋਂ ਕੋਈ ਲੋਡ ਹੁੰਦੀ ਆ ਮੇਮਣੇ ਦਾ ਕਰਨ ਫੜਿਆ ਵੇਚਦਾ ਵੀ ਕੋਈ ਦਿੱਕਤ ਨਹੀਂ ਆਉਂਦੀ ਕਦੇ ਵੀ ਹਾਂ ਠੀਕ ਆ ਬਾਈ ਤੇ ਭਾਈ ਉਹ ਫਿਰ ਹੁਣ ਬੰਦੇ ਰੱਖੇ ਹੋਏ ਨੇ ਉਹਨਾਂ ਦੇ ਬੱਕਰੀਆਂ ਨਾ ਭਾਈ ਕੋਈ ਇਹ ਬੰਦਾ ਨਹੀਂ ਹੈਗਾ ਮੇਰੇ ਡੈਡੀ ਨੇ ਡੈਡੀ ਨੇ ਡੈਡੀ ਨੇ ਮੇਰੇ ਠੀਕ ਹੈ ਵੀ ਉਹ ਹੀ ਸਾਹਮਣੇ ਆ ਬੱਕਰੀਆਂ ਨੂੰ ਵੀਰੇ ਕਿਸੇ ਚਾਹੀਦੇ ਰਹਦੇ ਮੈਂ ਤੁਹਾਨੂੰ ਕਿਉਂਕਿ ਸਚਾਈ ਦੱਸਣ ਚ ਕੋਈ ਸ਼ਰਮ ਨਹੀਂ ਹੁੰਦੀ ਮੇਰੇ ਡੈਡੀ ਡਰਿੰਕ ਵਾਲੀ ਕਰਦੇ ਸੀ ਅੱਛਾ ਬਹੁਤ ਜ਼ਿਆਦਾ ਡਰਿੰਕ ਕਰਦੇ ਸੀਗੇ ਸਾਨੂੰ ਜਦੋਂ ਮੰਨ ਕੇ ਚੱਲੋ ਵੀ ਕਿਤੇ ਸਾਨੂੰ ਕਹਿ ਦਿੰਦੇ ਵੀ ਤੇਰਾ ਡੈਡੀ ਉੱਥੇ ਡਿੱਗਿਆ ਪਿਆ ਡਰਿੰਕ ਕਰਕੇ ਕਿਤੇ ਉੱਥੇ ਡਿੱਗੇ ਪਏ ਨੇ ਮੈਂ ਕਿਹਾ ਵੀ ਬਿੰਦਰਨ ਵਾਲੇ ਤਾਂ ਇਹਨਾਂ ਦਾ ਮਨ ਲੱਗ ਜਾਊਗਾ ਹਨਾ ਉਹਨਾਂ ਨੂੰ ਵੀ ਲੋਕ ਪਤਾ ਕੀ ਕਹਿੰਦੇ ਵੀ ਤੁਸੀਂ ਇਹ ਕੀ ਕੀਤਾ ਕਰਦੇ ਹੋ ਵੀ ਇਹ ਕੋਈ ਚੰਗਾ ਕੰਮ ਨਹੀਂ ਜੱਟਾਂ ਵਾਲਾ ਕੰਮ ਨਹੀਂ ਹੈਗਾ ਕਹਿੰਦੇ ਬੱਕਰੀਆਂ ਵਾਲਾ ਬੱਕਰੀਆਂ ਨਹੀਂ ਰੱਖਣੀਆਂ ਤੁਸੀਂ ਮੈਂ ਕਿਹਾ ਡੈਡੀ ਵੀ ਗੱਲ ਸੁਣੋ ਨਾਲੇ ਤਾਂ ਤੁਸੀਂ ਆਪਣੀ ਸਿਹਤ ਖਰਾਬ ਕਰਦੇ ਹੋ ਹੌਲੀ ਹੌਲੀ ਸਮਝਾਇਆ ਲੋਕਾਂ ਨੇ ਗੱਲਾਂ ਵੀਰੇ ਬਹੁਤ ਕੀਤੀਆਂ ਬਾਹਲੀਆਂ ਗੱਲਾਂ ਵੀ ਕੀਤੀਆਂ ਤੁਸੀਂ ਮੰਨ ਕੇ ਚੱਲ ਤੁਸੀਂ ਤੂੰ ਵੀ ਮੇਰੇ ਪਿੰਡ ਦਾ ਹਨਾ ਆਪਣੇ ਪਿੰਡੋਂ ਵੀ ਲੋਕਾਂ ਨੇ ਬੜਤਾਲ ਕਰੀ ਵੀ ਬੱਕਰੀਆਂ ਰੱਖਦੇ ਨੇ ਵੀ ਆਏ ਪੁੱਛਣ ਆਲੇ ਵੀ ਤੁਸੀਂ ਸਾਡੇ ਘਰੇ ਕਣ ਕੇ ਸਿੱਟ ਕੇ ਜਾਂਦੇ ਹੋ ਖਾਣ ਨੂੰ ਬਈ ਇਹ ਲੋਕ ਨੇ ਲੋਕ ਜੇ ਤਾਂ ਆਪਾਂ ਨਹੀਂ ਫੜ ਲਾਂਗੇ ਆਪਾਂ ਨਹੀਂ ਫੜ ਸਕਦੇ ਜੇ ਤਾਂ ਕਹਿੰਦੇ ਬੰਦਾ ਭੁੱਖਾ ਮਰਦਾ ਫਿਰ ਤਾਂ ਕਹਣਗੇ ਕੰਮ ਕਰ ਲੈਣਾ ਜੇ ਆਪਾਂ ਅੱਜ ਕੰਮ ਕਰਦੇ ਆਂ ਫਿਰ ਕਹਿੰਦੇ ਇਹ ਕੋਈ ਚੱਜ ਦਾ ਕੀਤਾ ਨਹੀਂ ਹੈ ਇਹਨਾਂ ਨੇ ਬੱਕਰੀਆਂ ਰੱਖੀਆਂ ਨਾਲੇ ਬੱਕਰੀਆਂ ਰੱਖਦੇ ਨੇ ਬੱਕਰੀਆਂ ਰੱਖ ਲਿਆ ਪਰ ਆਪਾਂ ਇਹ ਕਹਿੰਦੇ ਬਈ ਕੰਮ ਵੀ ਮੱਜਾਂ ਵੀ ਰੱਖੀਆਂ ਹੋਈਆਂ ਨੇ ਹਾਂ ਪਰ ਆਪਾਂ ਇਹ ਕਹਿੰਦੇ ਆ ਵੀ ਗੱਲਾਂ ਕਰਨ ਨਾਲੋਂ ਵੀ ਮਿਹਨਤ ਕਰ ਲਓ ਉਹ ਚੰਗਾ ਨਹੀਂ ਹੈਗਾ ਸਹੀ ਗੱਲ ਆ ਇਹਦਾ ਭਾਈ ਉਹ ਕਹਿ ਨਹੀਂ ਪਰ ਆਪਾਂ ਇਹ ਕਹਦੇ ਵੀ ਲੋਕ ਆਪਣੇ ਦੁੱਖ ਤੋਂ ਘੱਟ ਦੁਖੀ ਨੇ ਜੇ ਕੋਈ ਰੱਜ ਕੇ ਰੋਟੀ ਖਾਣ ਲੱਗਿਆ ਉਹ ਤੋਂ ਵੱਧ ਦੁਖੀ ਹੁੰਦੇ ਆ ਵੱਧ ਦੁਖੀ ਹੁੰਦੇ ਆ ਆਪਨ ਮੈਂ ਨਾ ਨਹੀਂ ਲੈਣਾ ਚਾਹੁੰਦੀ ਪਰ ਮੈਨੂੰ ਉਹ ਚੀਜ਼ ਦਾ ਹੁੰਦਾ ਆਪਾਂ ਨੂੰ ਫੀਲ ਤਾਂ ਹੁੰਦਾ ਨਾ ਉਹਦਾ ਹੁੰਦਾ ਭਾਈ ਆਪਣੇ ਪਿੰਡ ਦੇ ਹੀ ਵੀ ਬੰਦਾ ਉਹਨੇ ਗਾਹਾਂ ਕਿਸੇ ਕੰਮ ਵਾਲੀ ਤੋਂ ਪੁੱਛਿਆ ਕਿਉਂ ਇੱਥੇ ਆਈ ਹੋਈ ਸੀ ਉਹ ਕਿੰਨਾ ਉਹਦਾ ਕਾਰੋਬਾਰ ਕੀ ਮੈਂ ਆ ਉਹ ਬੱਕਰੀਆਂ ਵਾਸ ਦੇਣਗੇ ਸੰਦਾਂ ਦਾ ਲਾ ਦੋ ਗਰੀਬ ਜਿਹੇ ਨੇ ਚੱਲ ਫਿਰ ਗਰੀਬ ਵੀ ਤੇ ਇਨਸਾਨ ਹੁੰਦੇ ਨੇ ਠੀਕ ਆਪਸ ਹੀ ਆਪਣੀ ਮਿਹਨਤ ਕਰਕੇ ਖਾਂਦੇ ਆਪਾਂ ਕਹਿੰਦੇ ਮੰਗ ਕੇ ਖਾਂਦੇ ਆ ਮੈਂ ਸਹੀ ਬਾਕੀ ਉਹ ਕਹਿੰਦੇ ਹੁੰਦੇ ਨਾ ਸ਼ਾਇਨੇ ਵੀ ਆਰੀ ਦੇ ਇੱਕ ਪਾਸੇ ਹੁੰਦੇ ਦੰਦੇ ਜਿਹਾਂ ਉਹ ਕਹਿੰਦਾ ਦੋਨੇ ਪਾਸੇ ਆ ਦੋਨੇ ਪਾਸੇ ਆ ਇਹਨਾਂ ਦਾ ਆਪਾਂ ਕੋਈ ਹੱਲ ਨਹੀਂ ਕਰ ਸਕਦੇ ਇਹ ਲੋਕਾਂ ਨੇ ਤਾਂ ਕੰਮ ਆ ਬੋਲਣਾ ਸਹੀ ਗੱਲ ਹੈ ਵੀ ਆਪਣਾ ਕੰਮ ਆ ਮਿਹਨਤ ਕਰਨਾ ਤੇ ਆ ਮੈਂ ਪਰ ਵੀ ਮੈਂ ਆਪਾਂ ਤਾਂ ਸਾਰਾ ਪਰਿਵਾਰਾ ਸੀ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ ਬਾਕੀ ਸੁਣੋ ਗੱਲ ਵਿੱਚ ਰਹੀ ਡੈਡੀ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ ਕਿਤੇ ਅਸੀਂ ਕਿਤੋਂ ਲੈ ਕੇ ਆਉਂਦੇ ਚੱਕ ਕੇ ਕਿਤੇ ਕਿਤੇ ਲੈ ਕੇ ਆਉਂਦੇ ਅੱਜ ਉਹਨਾਂ ਦਾ ਬੱਕਰੀਆਂ ਨਾਲ ਇੰਨਾ ਲਗਾ ਹੋ ਗਿਆ ਤੁਸੀਂ ਹੁਣ ਸਿਹਤ ਵੀ ਦੇਖ ਕੇ ਆਏ ਹੋਵੇਂ ਹਨਾ ਉਹਨਾਂ ਡਰਿੰਕ ਵੀ ਛੱਡ ਗਏ ਸਾਰਾ ਕੁਝ ਬਹੁਤ ਵਧੀਆ ਸੈੱਟ ਹੈ ਵੀਰੇ ਸਾਡਾ ਪਰਵਾ ਠੀਕ ਹੈ ਜਿਨ੍ਹਾਂ ਨੇ ਮੈਂ ਤਾਂ ਕਹਿੰਦੇ ਵਧੀਆ ਹੋ ਗਿਆ ਲੋਕਾਂ ਨੇ ਗੱਲਾਂ ਕੀਤੇ ਸਾਡਾ ਸਾਰਾ ਕੁਝ ਵਧੀਆ ਸਿਸਟਮ ਸਹੀ ਹੋ ਗਿਆ ਨਾਲੇ ਬੱਕਰੀਆਂ 40 ਪੰਦਾ ਹੋ ਗਈਆਂ 40 ਹੋ ਗਈਆਂ ਨਾਲੇ ਸਾਡਾ ਘਰ ਦਾ ਕੰਮ ਆਗਾ ਨਾਲੇ ਮੱਝਾਂ ਹੋ ਗਈਆਂ ਤੇ ਬਾਕੀ ਬਾਈ ਫਿਰ ਜਿਵੇਂ ਹੁਣ ਤੁਸੀਂ ਆ ਨੀਲੀ ਰਾਵੀ ਨਾਸਰ ਵੀ ਰੱਖੀ ਹੋਈ ਹੈ ਹਨ ਜਿਵੇਂ ਇੱਕ ਮੱਝ ਹੋਰ ਹੈ ਇਹ ਕਾਜੀ ਉਹ ਮੱਝ ਦਿਖਾਓ ਤੁਸੀਂ ਨੀਲੀ ਲਾਵੇ ਕਿੰਨੀ ਸੋਹਣੀ ਹੈ ਬਹੁਤ ਵਧੀਆ ਉਹਦਾ ਇਹ ਇੱਕ ਆਮ ਅੱਜ ਵੀ ਨੀਲੀ ਰਾਵੀ ਦੀ ਹੈ ਨਾ ਬਾਈ ਇਹ ਇਹ ਨਾਸਲ ਕਿੱਥੋਂ ਲੈਂਦੀ ਫਿਰ ਤੁਸੀਂ ਕੇ ਵੀ ਉਹ ਹੀ ਵਪਾਰੀ ਦੇ ਕੇ ਗਿਆ ਮੁੰਡਾ ਨਾ ਨਾ ਇਹ ਇਹ ਦੋ ਮੱਜਾਂ ਨਹੀਂ ਉਹਨਾਂ ਤਾਂ ਲਿਆਂਦੀਆਂ ਵੀਰੇ ਹਾਂ ਆ ਇੱਕ ਨਹੀਂ ਸੱਚ ਲਿਆਂਦੀ ਉਹ ਤਾਂ ਕਾਲੇ ਤੋਂ ਆਈ ਹੋਈ ਹੈਗੀ ਇਹ ਅਸੀਂ ਢਿੱਲ ਮਤਲ ਲੈ ਸੀ ਇਹ ਬਾਈ ਕਹਿੰਦੇ ਵੀ ਆ ਮੋਰਾ ਨਾਲ ਨਾਲੋਂ ਵਸ਼ੀਲ ਹੁੰਦੀਆਂ ਬਾਲੀ ਸੀ ਲੈ ਵੀਰੇ ਤਾਂ ਇੱਕ ਬੂਰੀ ਇੱਕ ਇਹ ਇੱਕ ਆ ਹਾਂ ਬੂਰੀ ਵੀ ਨਹੀਂ ਲਿਆਂਦੀ ਦੁੱਧ ਦਰ ਕੜਵੀ ਇਹ ਤਾਂ ਬਹੁਤ ਸੋਹਣਾਗਾ 16 ਲੀਟਰ ਦੁੱਧ ਦਿੰਦੀ ਹੈ 16 ਲੀਟਰ 16 ਲੀਟਰ ਦਿੰਦੀ ਹੈ ਠੀਕ ਹੈ ਤੇ ਵਿੱਚ ਬਾਈ ਜਿਵੇਂ ਆ ਗਾਈਆਂ ਰੱਖਿਆ ਹੋਈਆਂ ਨੇ ਤੁਸੀਂ ਗਾਈਆਂ ਵੀ ਰੱਖਿਆ ਹੋਈਆਂ ਨੇ ਇਹ ਤੈਨੂੰ ਹਾਸੇ ਵਾਲੀ ਗੱਲ ਵੀ ਜਦ ਦੀ ਆ ਕਾਲਾ ਦੇਖਣਾ ਗਿਆ ਗਾਈ ਉਹ ਪਿੰਡੋਂ ਲਿਆਂਦੀ ਸੀ ਮੈਂ ਪੈਣੀ ਤੋਂ ਹਾਂ ਕਾਲਾ ਕਾਲਾ ਦੇਖਣ ਲੱਗਿਆ ਕਹਿੰਦਾ ਬੱਸੀ ਮੈਨੂੰ ਦੇ ਦੋ ਇਹ ਕਾਲਾ ਜਦੋਂ ਐ ਕਰ ਲੱਗਿਆ ਨਾ ਕਾਲੇ ਦੇ ਜੋੜ ਕੇ ਲੱਤ ਮਾਰੀ ਇਹਨੇ ਬੱਖੀ ਤੇ ਕਾਲਾ ਕਹਿੰਦਾ ਕੁੜੀਏ ਕਿਤੇ ਗਾਣਾ ਲੈ ਆਈਂ ਬੱਖਿਆਂ ਉਹ ਕਰਵਾ ਲੇਗੇ ਤੋ ਰਹਿਣ ਦੇ ਪਰ ਵੀਰੇ ਇੰਨੀ ਠੰਡੀ ਸੀ ਲ ਐ ਬੱਸੀ ਕਿਉਂਕਿ ਸੇਵਾ ਦਾ ਵੀ ਹੁੰਦਾ ਫਾਲਾ ਹਾਂ ਤੇ ਬਈ ਬੱਚਿਆਂ ਵਾਂਗੂ ਪਾਲਦੇ ਰਹੋ ਹੌਨਾਂ ਟਾਈਮ 'ਚ ਫਿਰ ਜਿਵੇਂ ਗਾਈਆਂ ਤੇ ਕੰਮ ਕਰੋਂਗੇ ਤੋ ਠੀਕ ਐ ਕੱਲੇ ਮੱਝਾਂ ਸੀ ਨਹੀਂ ਵੀਰੇ ਪਤਾ ਤਾਂ ਆਂ ਦੀ ਸਾਨੂੰ ਥੋੜੀ ਦਿੱਕਤ ਹੈ ਹੁਣ ਤਾਂ ਪਤਾ ਨਹੀਂ ਥਾਂ ਦੀ ਘਾਟ ਆ ਸਾਨੂੰ ਸਾਡਾ ਇਹ ਸੌਂਗ ਹੈ ਵੀ ਮੇਰਾ ਆਪਦਾ ਹੈ ਵੀ ਅਸੀਂ ਘੱਟੋ ਘਾਟ ਸੌ ਮੱਝ ਸਾਡੇ ਕੋਲ ਹੋਵੇ ਅੱਛਾ ਹਾਂ ਸਾਹਮਣੇ ਦੀ ਸਾਨੂੰ ਕੋਈ ਦਿੱਕਤ ਨਹੀਂ ਆਈ ਜੇ ਅਸੀਂ 2 ਵਜੇ ਉੱਠ ਖੜੀਏ ਸਾਨੂੰ ਕੋਈ ਦਿੱਕਤ ਨਹੀਂ ਆਈ ਤੇ ਬਾਕੀ ਭਾਈ ਹੁਣ ਜੇ ਮੈਂ ਹੁਣ ਤੁਸੀਂ ਇਹਨਾਂ ਨੂੰ ਫੀਡ ਤਾਂ ਚਲੋਂਕਾਰ ਕੇ ਲਾ ਪਾਉਣੇ ਹਨਾ ਦਾਣਾ ਵੀ ਪਾਉਣੇ ਵੀਰੇ ਚਿੱਟਾ ਦਾਣਾ ਕਰਦਾ ਅਸੀਂ 400 ਮਣ ਕਣਕ ਰੱਖੀ ਸੀਗੀ ਸਾਰੀ ਇਹਨਾਂ ਨੂੰ ਪਾਤੀ ਅਸੀਂ ਤੇ ਜਿਵੇਂ ਮੈਂ ਵੀ ਲੈਟੀ ਵੀ ਪਾਉਣੀ ਆ ਵੀਰੇ ਇਕੱਲੀ ਫੀਡ ਤੇ ਨਹੀਂ ਚੱਲਦਾ ਕੰਮ ਛੱਡ ਨਾ ਨਾ ਇਕੱਲੀ ਫੀਡ ਤੇ ਨਹੀਂ ਹੈਗਾ ਹੂੰ ਹੂੰ ਬਾਕੀ ਅਸੀਂ ਜਿਵੇਂ ਕੋਈ ਟੋਕੜ ਹੋ ਜੇ ਮੱਝ ਲੋਕ ਟੀਕੇ ਲਾ ਕੇ ਆਗਾ ਅਸੀਂ ਟੀਕਾ ਨਹੀਂ ਕਰੇ ਕਿਸੇ ਬਸ ਉਹਦਾ ਦੁੱਧ ਛੱਡ ਦਿੰਨੇ ਆ ਅਸੀਂ ਬਿਆਹ ਹੁੰਦਾ ਵੀ ਜਦੋਂ ਆਪਾਂ ਡੈਰੀ 'ਚ ਦੁੱਧ ਪਾਉਣੀ ਆ ਵੀ ਉਹ ਬੱਚਿਆਂ ਨੂੰ ਵੀ ਜਾਂਦਾ ਹਨਾ ਬੱਚੇ ਵੀ ਪੀਂਦੇ ਨੇ ਵੀ ਨਾ ਇਹ ਕੰਮ ਨਹੀਂ ਅਸੀਂ ਕੀਤਾ ਕਦੇ ਵੀ ਲੈ ਭਾਈ ਉਹ ਮੱਝ ਦਿਖਾਈ ਨਹੀਂ ਲੀਰਾ ਵੀ ਨਾ ਅਸਲ ਦੀ ਬਾਕੀ ਬਈ ਮੱਜਾਂ ਸਾਰੀਆਂ ਚੰਗੀਆਂ ਨੇ ਸਾਰੀਆਂ ਬਈ 14 ਸਾਰੀਆਂ ਮੇਰੇ 14 ਤੋਂ ਪਲੱਸ ਨੇ ਮੱਜ ਕੋਈ ਪਤਾ ਕੀ ਹੁੰਦਾ ਬਈ ਫਿਰ ਖਰਚਾ ਗੱਲ ਪੈਂਦਾ ਖਰਚਾ ਗੱਲ ਪੈਂਦਾ ਜੇ ਘੱਟ ਘੱਟ ਵਾਲੀ ਬ੍ਰੂਮੀ ਹੋਊਗੀ ਉਹਨੇ ਕੱਟੀਆਂ ਦੇ ਇੰਨੀ ਮੱਜਾਂ ਇਕੱਠੀਆਂ ਖੜੀਆਂ ਨੀਗੀਆਂ ਤੇ ਆਪ ਇੱਕ ਨੂੰ ਫੀਡ ਖਾ ਪਾ ਤੀ ਨਾਲ ਵਾਲੀ ਖਾਊਗੀ ਤਾਂ ਹੈਗੀ ਹੋਊਗੀ ਫਿਰ ਉਹਦਾ ਫਾਇਦਾ ਕੀ ਹੈ ਜੀ ਚਾਰ ਲੱਟਾਂ ਨੇ ਬਈ ਹੁਣ ਸਾਰੀਆਂ ਦੁੱਧ ਦਿੰਦੀਆਂ ਨੇ ਵੀਰੇ ਹੁਣ ਸਾਡਾ 150 ਲੀਟਰ ਦੁੱਧ ਜਾਂਦਾ ਡੇਲੀ ਦਾ ਠੀਕ ਆ ਹਾਂ ਮੱਜਾਂ ਮੱਜ ਸੀਲ ਬਹੁਤ ਆ ਵੀ ਵੀਤਰੀ ਅੱਛਾ ਪਰ ਬਈ ਇਹਨਾਂ ਨੇ ਰੰਗ ਲਾਦਾ ਹੂੰ ਸਾਡੇ ਘਰੇ ਅੱਜ ਕੋਈ ਚੀਜ਼ ਫਰਪਾ ਤੇ ਕੀ ਆ ਲੋਕ ਇੱਕ ਅੱਜ ਗੱਲ ਸੋਸੇਵਾਜੇ ਨੇ ਵੱਧ ਮਾਰਦੇ ਹੈ ਨਾ ਲੋਕ ਕਹਿੰਦੇ ਨੇ ਘਰ ਕੋਠੀਆਂ ਆਪਾਂ ਇਹ ਕਹਿੰਦੇ ਬਈ ਕਰਜ਼ਾ ਚੜਾਉਣ ਨਾਲੋਂ ਤਾਂ ਸਹੀ ਹੈ ਵੀ ਆਪਾਂ ਨੂੰ ਨਾ ਦੋ ਵਕਤ ਦੀ ਰੋਟੀ ਵਧੀਆ ਮਿਲੀ ਜਾਵੇ ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ ਸਹੀ ਗੱਲ ਆ ਬਾਈ ਠੀਕ ਆ ਵੀਰੇ ਕੀ ਫਾਇਦਾ ਲੋਕ ਐਸੇ ਮੋਟਰਸਾਈਕਲ ਬਾਹਰ ਚਲਾਈ ਜਾਣਾ ਕਿ ਸੋਸੇਵਾਜੇ ਨੇ ਕੀ ਲੈਣਾ ਬਈ ਅੱਜ ਆਪਾਂ ਕਿੱਲਾ ਵੇਚ ਕੇ ਕੋਠੀ ਬਾਲ ਲੈਨੇ ਆ ਉਹਦਾ ਬਈ ਕੋਈ ਫਾਇਦਾ ਨਹੀਂ ਨਾ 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 ਲੋਕਾਂ ਨੂੰ ਦਿਖਾਉਣ ਵਾਸਤੇ ਆਪਾਂ ਆਪਦੇ ਸਿਰ ਕਰਜ਼ਾ ਚੜਾ ਲਈਏ ਉਹਦਾ ਕੀ ਫਾਇਦਾਗਾ ਫਾਇਦਾ ਕੀ ਹੈ ਦੋ ਵਕਤ ਦੀ ਬਈ ਰੋਟੀ ਵਧੀਆ ਖਾਣਿਆ ਹਰ ਇੱਕ ਆਪਣੇ ਘਰੇ ਮਸਾਨਾ ਤੰਦਰੁਸਤੀ ਦੇਵੇ ਇਹ ਸੇ ਤਰ੍ਹਾਂ ਸਿਆਉਂਦੀ ਮਿਹਨਤ ਕਰਦੇ ਰਹੀਏ ਕੋਈ ਨਾ ਕੋਠੀ ਵੀ ਬਣ ਜੂਗੀ ਵੀਰੇ ਹਣਾ ਹੌਲੀ ਹੌਲੀ ਹੂੰ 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 ਇਹ ਚੀਜ਼ ਆ ਇਹ ਪੀ ਜਾ ਤੇ ਬਾਕੀ ਬਾਈ ਹੁਣ ਜਿੰਮੇ ਆ ਥੋਡੇ ਨਿੱਕੇ ਕੱਟਰੂ ਨੇ ਹਨਾ ਇਹਨਾਂ ਦੀ ਬਾਈ ਦੇਖਭਾਲ ਫਿਰ ਇਹਨਾਂ ਨੂੰ ਕੋਈ ਅਲਾਗੇ ਤੋਂ ਫਰਾਕ ਦੇ ਦਿੰਦੇ ਨੇ ਇਹਨਾਂ ਨੂੰ ਲੱਗ ਤੀੜ ਹੋ ਗਏ ਬੱਚਾ ਵਾਲੀ ਵੀਰੇ ਹਾਂ ਇਹਨਾਂ ਨੂੰ ਇਹਦੋਂ ਵੱਡੀਆਂ ਹੋ ਗਈਆਂ ਵੀਰੇ ਅੱਛਾ ਵੱਡੀਆਂ ਹੋ ਗਈਆਂ ਹਾਂ ਇਹ ਸਾ ਸਾਡੇ ਨਾਲ ਕੋਈ ਛੱਡਦਾ ਬਾਈ ਕਿੰਨਾ ਟਾਈਮ ਦੁੱਧ ਪਿਆਉਂਦੇ ਤੁਸੀਂ ਵੀਰੇ ਇਹਨਾਂ ਨੂੰ 3 ਮਹੀਨੇ ਦੁੱਧ ਅਸੀਂ ਛੱਡਦੇ ਆ 3 ਮਹੀਨੇ ਹਾਂ ਠੀਕ ਆ ਇਹ ਸਾਡੇ ਨਾਲ ਕੱਟਰੂ ਬਣ ਵੀਰੇ ਤੇ ਕੀ ਐਂ ਦਿੱਕਤ ਆ ਗਈ ਸਾਡੇ ਨਾਲ ਜਿਹੜਾ ਇੱਧਰ ਥਾਂ ਪਿਆ ਨਾ ਉਹ ਥੋੜਾ ਖਾਲੀ ਪਿਆ ਤੇ ਰੂੜੀਆਂ ਲੱਗੀਆਂ ਹੋਈਆਂ ਨੇ ਪਰ ਤੁਹਾਨੂੰ ਪੜਦਾ ਸਰਦੀ ਸੀ ਨਾ ਤੇ ਨਮਾਈਆਂ ਆਪਾਂ ਸਰਦੀ ਚ ਗਰਮੀ ਵਿੱਚ ਕੀ ਜਗਾ ਤੋ ਜਾਂਦੇ ਨੇ ਵੀ ਇਹ ਨਾਲੇ ਦੁੱਧ ਪੀਉਣੇ ਨੇ ਵੀ ਨਾਲੇ ਦੁੱਧ ਇੰਨਾ ਪੀਉਣਿਆ ਭਈ ਜਦੋਂ ਹੁਣ ਇਹਨਾਂ ਦੀ ਕਟਿੰਗ ਕਰਨ ਲੱਗੇ ਹੈ ਤਾਂ ਵਿਚਾਰੇ ਅੱਧਾ ਵਿਚਾਲੇ ਪੈਨੇ ਕੰਮ ਵਾਲਾ ਬਈ ਕੰਮ ਵਾਲਾ ਸਾਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਇਹਦਾ ਚਿਚੜਾ ਨਹੀਂ ਖਾਲੇ ਸੀ ਵਿਚਾਰੇ ਸਾਰੇ ਹੁਣ ਇਹਨਾਂ ਦੀ ਇਹ ਦਵਾਈ ਦੂ ਵੀ ਸ਼ੁਰੂ ਕੀਤੀ ਹੈ ਸਾਰੇ ਲਾ ਕੇ ਇਹਨਾਂ ਦੇ ਆ ਕੱਟੇ ਨੇ ਬਾਲ ਬੁੱਲੇ ਇਹਨਾਂ ਦੇ ਹੁਣ ਸਹੀ ਹੋ ਗਏ ਛੇ ਤਾਂ ਠੀਕ ਹੈ ਹੁਣ ਇਹਨਾਂ ਦਾ ਬਾਈ ਬਾਈ ਫਿਰ ਧਾਰਦਾ ਦਾ ਔਖਾ ਹੋ ਜਾਂਦਾ ਹੋਏ ਇੰਨੇ ਪਸ਼ੂਆਂ ਦਾ ਬਾਈ ਜਮੀ ਨਹੀਂ ਔਖਾ ਲੱਗਦਾ ਸੰਤਾ ਅੱਛਾ ਨਾ ਜਮੀ ਨਹੀਂ ਔਖਾ ਲੱਗਦਾ ਠੀਕ ਆ ਨਵੇਂ ਭਰਾਏ ਜਿਵੇਂ ਤੁਸੀਂ ਧਾਰਾ ਘਾੜਦੇ ਹੋ ਫਿਰ ਜਿਵੇਂ ਹੱਥ ਨਹੀਂ ਪਾਈ ਜਾਂਦੀ ਮੱਝ ਪਰ ਕੋਈ ਕੋਈ ਵੀ ਨਹੀਂ ਸਕਦੇ ਜਿਵੇਂ ਜੰਮੀ ਨਹੀਂ ਜਾ ਸਕਦੇ ਇੱਕ ਦਿਨ ਉਹ ਤੇਰੇ ਅਲੀ ਗੱਲ ਜਿਵੇਂ ਤੇਰੀ ਮੱਝ ਤਾਂ ਹੱਥ ਬਈ ਹੋਈ ਹੈ ਨਾ ਇਹ ਦਿੱਕਤ ਆ ਜਾਂਦੀ ਹੈ ਜਿਵੇਂ ਕਿਸੇ ਬਾਣੀਏ ਨੇ ਕਿਹਾ ਸੀ ਕਹਿੰਦਾ ਪਿੰਡਾਂ ਵਾਲੇ ਦੀ ਬੁੜੀਆਂ ਵਧੀਆ ਹੁੰਦੀਆਂ ਨੇ ਵੀ 500 ਦਿਨਾਂ ਦਾ ਕਿਤੇ ਜਾਣ ਉਹ ਕਹਿੰਦਾ ਜਾਨ ਪਿੱਛੇ ਨਹੀਂ ਹੁੰਦਾ ਕਹਿੰਦਾ ਸਾਡੀਆਂ ਤਾਂ ਇਹ ਹੱਥ ਬਹਿ ਜਾਂਦੀਆਂ ਨੇ ਜੇ ਨਾ ਮਿਲੀ ਕਹਿੰਦਾ ਸਾਰਾ ਸਾਲ ਇਹਨਾਂ ਦੇ ਗਾਲਾਂ ਬੈਣਗੀਆਂ ਕਹਿੰਦਾ ਅੱਜ ਟੈਂਪੂ ਤੇ ਝੜ ਕੇ ਹੁਣ ਚਾਹੇ ਬੱਸ ਤੇ ਝੜ ਕੇ ਹੁਣ 5 ਵਜੇ ਨੇ ਇਹਨਾਂ ਨੇ ਘਰੇ ਹੋਣਾਗਾ ਘਰੇ ਹੋਣਾ ਨਾ ਵੀ ਘਰੇ ਮੈਂ ਵਰੀ ਇਹ ਬੰਦਾ ਰਾਤ ਤੱਕ ਇਹ ਕੱਟ ਹੀ ਨਹੀਂ ਸਕਦਾ ਨਾ ਸੀ ਕੱਟੀ ਨਹੀਂ ਕਿਤੇ ਰਾਤ ਕਿਤੇ ਵੀ ਨਹੀਂ ਕੱਟੀ ਜੇ ਜਾਣਾ ਵੀ ਆ ਰਾਤ ਨੂੰ ਤਾਂ ਪਹਿਲਾਂ ਤਾਂ ਅਸੀਂ ਜੇ ਸੀ ਜਾਣਾਗਾ ਕਿਤੇ ਸ਼ਾਮ ਨੂੰ ਅਸੀਂ ਸਾਰਾ ਕੰਮ ਨਿਮੇੜ ਕੇ ਕੱਖ ਸੰਨੀ ਪਾ ਕੇ ਇਹਨਾਂ ਨੂੰ ਨਿਮਾ ਕੇ ਗੋਹਾ ਸਿੱਟ ਕੇ ਫੇਰ ਜਾਵਾਂਗੇ ਫਿਰ ਅਸੀਂ 10 ਵਜ ਜਾਂ ਜਾਂ 11 ਅਸੀਂ ਘਰੇ ਆਉਣਾਗਾ ਕਿਉਂ ਸਵੇਰੇ ਵੀਰੇ 3 ਵਜੇ ਉੱਠਣਾ ਪਵੇ 3 ਵਜੇ ਆਪਦੇ ਤੋਂ ਪਹਿਲਾਂ ਇਹਨਾਂ ਨੂੰ ਸਾਹਮਣਾ ਪੈਂਦਾ ਇਹਨਾਂ ਨੂੰ ਸਾਹਮਣਾ ਪੈਂਦਾ ਇਹਨਾਂ ਦੇ ਢਿੱਡ ਭਰਨਾ ਪੈਂਦਾ ਇਹਨਾਂ ਦਾ ਢਿੱਡ ਭਰ ਅਸੀਂ ਆਪ ਜੇ ਭੁੱਖੇ ਰਹ ਜੇ ਸਾਨੂੰ ਅਜੇ 1 ਵਜ ਗਿਆ ਸੀ ਰੋਟੀ ਖਾਧੀ ਨਹੀਂ ਸੀ ਰੋਟੀ ਹਜੇ ਖਾਧੀ ਨਹੀਂ ਸਵੇਰ ਦੀ 1 ਵਜ ਗਿਆ ਪਰ ਇਹ ਇਹਨਾਂ ਨੂੰ ਦਾ ਰਜਾਇਆ ਪਹਿਲਾਂ ਇਹਨਾਂ ਨੂੰ ਰਜਾਇਆ ਤਾਂ ਹੁਣ ਇਹਨਾਂ ਨੂੰ ਪਾਣੀ ਪਿਆ ਪੰਜ ਵਾਰੀ ਵੀ ਨਵਾ ਦਿੰਦੇ ਆ ਪੰਜ ਵਾਰੀ ਹਾਂ ਅਸੀਂ ਉਦੋਂ ਗਲਤੀ ਕਰ ਲਿਆ ਸੈੱਡ ਪਾ ਕੇ ਹੂੰ ਜੇ ਕਿਤੇ ਟਾਇਲ ਵਾਲਾ ਪਾਇਆ ਹੁੰਦਾ ਨਾਲ ਤਾਂ ਸੱਤ ਠੰਢੀ ਰਹਿੰਦੀ ਹੂੰ ਹੂੰ ਵੀ ਹੁਣ ਗਰਮੀ ਬਾਲੀ ਹੋ ਗਈ ਇਸ ਦਾ ਬਹੁਤ ਬਸਤਾਉਣਿਆ ਆ ਸੈੱਡ ਪਾ ਕੇ ਗਰਮੈਸ ਬਹੁਤ ਹੋ ਜਾਂਦੀ ਹੈ ਇਹ ਕੱਪਦੀਆਂ ਹੋਣਗੇ ਜਦੋਂ ਬਾਲਾ ਤਪਦੀਆਂ ਨੇ ਤਾਂ ਗਿਆ ਤਿੰਨ ਸਾਲਾਂ ਦੀ ਮਿਹਨਤ ਆ ਹਾ ਕਿੰਨੇ ਪਸ਼ੂ ਹੋ ਗਏ ਬਈ ਤਿੰਨ ਸਾਲਾਂ ਚ ਵੀਰੇ ਹੁਣ ਆਪਾਂ ਘਟਾਉਣ ਲੱਗੇ ਕੋ ਸਾਡੀਆਂ ਮੱਝਾਂ ਕਿਸੇ ਦੇ ਹੋਰ ਘਰੇ ਵੀ ਬੰਨੀਆਂ ਹੋਈਆਂ ਨੇ ਹਾਂ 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 ਉਧਰ ਨੀਵਾ ਹੋ ਗਿਆ ਸੀ ਨਾ ਸਾਡੀਆਂ ਪਹਿਲਾਂ ਤਾਂ ਉਧਰ ਸੇਈ ਵੜ ਦਿੰਦੇ ਸੀ ਮੱਝਾਂ ਤੁਹਾਨੂੰ ਢਾਈ ਜਾਂਦੇ ਸੀ ਹੁਣ ਢਾਈ ਜਾਂਦੇ ਹਾਂ ਢਾਈ ਜਾਂਦੇ ਉਧਰ ਹੁਣ ਬਣਾਵਾਂਗੇ ਘੁਰਲੀ ਹੋਰ ਬਣਾਦਾ ਕਿੰਨੀਆਂ ਮੱਝਾਂ ਹੋ ਗਈਆਂ 3 ਸਾਲਾਂ ਚ ਬਈ ਇਹ ਆਪਣੇ ਕੋਲ ਹੈਗੀਆਂ ਨੇ ਵੀਰੇ ਹੁਣ 20 ਮੱਝਾਂ ਨੇਗੀਆਂ 20 ਮੱਝਾਂ ਨੇ ਹਾਂ 20 ਮੱਝਾਂ ਦਾ ਕਿੰਨਾ ਦੁੱਧ ਹੋ ਜਾਂਦਾ ਬਈ ਹੁਣ ਦੱਸਿਆ ਨਹੀਂ ਵੀਰੇ ਹੁਣ ਜਿਵੇਂ ਗਰਮੀ ਆ ਕੁਸ ਮਸਰ ਵੀ ਹੋ ਗਿਆ ਇਹਦੇ ਨਾਲ ਵੀ ਦਿੱਕਤ ਆਉਂਦੀ ਆ ਨਾ ਬਸ ਕੱਟ ਗਿਆ ਹੋਣੀਆਂ ਕੱਟ ਗਿਆ ਦੁੱਧ ਹੁਣ 15 ਭਈ ਬੱਚਦਾ ਜੇ ਆਪਾਂ ਕਹਿ ਦਈਏ ਜੇ ਤਾਂ ਹੁਣ ਦੁੱਧ ਦਾ ਰੇਟ ਵਧੀਆ ਮਿਲੇ ਪਰ ਜੇ ਤਨ ਸੱਚੀ ਦੱਸੀ ਵੀ ਆਪਣਾ 55 ਰੁਪਏ ਲੀਟਰ ਦੁੱਧੇ ਜਾਂਦਾ 55 ਜਾਂਦਾ ਹਾਂ ਠੀਕ ਹੈ ਵੀ ਉਹ ਵੀ ਫੈਟ ਤੇ ਲ ਜਾਂਦੇ ਨੇ ਉਹ ਫੈਟ ਵੀ ਹਜੇ ਵੀ ਰੋਂਦੇ ਨੇ ਵੀ ਦੁੱਧ ਨਾਲੇ ਝੋਕੇ ਪਾਉਣੇ ਗਿੰਘਾਲ ਬਾਲਟੀ ਵੀ ਨਹੀਂ ਬੰਦੇ ਪਰ ਬੱਚਦਾ ਨਹੀਂ ਆਇਆ ਕੁਝ ਦੁੱਧ ਝੋ ਨਹੀਂ ਬੱਚਦਾ ਦੁੱਧ ਜੋ ਘੱਟ ਬੱਚਦਾ ਤੇ ਜਿਹੜਾ ਬੱਕਰੀਆਂ ਵਾਲਾ ਉਹ ਉਧਰੋਂ ਉਹ ਤਾਂ ਵਧੀਆ ਗਾਰੋਬਾਰ ਆ ਵੀਰ ਉਹ ਵਧੀਆਗਾ ਨਾ ਮੱਜਾਂ ਨਾਲ ਉਹ ਕਿਵੇਂ ਠੀਕ ਲੱਗਦਾ ਉਹ ਮੱਜਾਂ ਨਾਲ ਉਹ ਵਧੀਆ ਠੀਕ ਹੈ ਪਰ ਆਪਾਂ ਇਹਨਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ ਮੱਜਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ ਉਕੇ ਭਾਈ ਆਪਾਂ ਇਹ ਮੰਨ ਕੇ ਚੱਲ ਵੀ ਜੇ 70000 ਦੀ ਫੀਡ ਆਉਂਦੀ ਹੈ ਆਪਣੀ 80 ਦੀ ਆਉਂਦੀ ਆ ਚੱਲ ਆਪਾਂ ਜੇ 50000 ਵੀ ਛੱਡੀ ਜਾਣ ਬਹੁਤ ਆ ਘਰੇ ਬੈਠੇ ਉਹਨਾਂ ਨੇ ਬਹੁਤ ਉਹ ਤਾਂ ਕਿ ਸੰਤੋਸ਼ਟੀ ਆ ਭਈ ਚਾਹੇ ਤਾਂ 4 ਲੱਖ ਛੜੇ ਸੰਤੋਸ਼ਟੀ ਦਾ ਆਪਾਂ ਨੂੰ ਫੇਰ ਵੀ ਨਹੀਂ ਆਉਂਦੀ ਫੇਰ ਵੀ ਨਹੀਂ ਆਉਂਦੀ ਹਾਂ ਫੇਰ ਵੀ ਬਣੇ ਹੋਰ ਬਣੇ ਹਨਾ ਤੇ ਬਾਕੀ ਜਿਵੇਂ ਬੱਕਰੀਆਂ ਨੇ ਉਹਨਾਂ ਦਾ ਤਾਂ ਕੋਈ ਘੱਟ ਹੀ ਖਰਚਾ ਹੋਊਗਾ ਨਾ ਬਈ ਘਟੋ ਬਾਹਰ ਚਰਨ ਜਾਂਦੇ ਨੇ ਸਾਡੀ ਬੱਕਰੀ ਘਰੇ ਤਾਂ ਨਹੀਂ ਪਾਉਂਦੇ ਕੁਛ ਉਹਨਾਂ ਨੂੰ ਨਾ ਪਾਉਂਦੇ ਘਰੇ ਉਹਨਾਂ ਨੂੰ ਕਣਕ ਪਾਉਂਦੇ ਸੀ ਛੋਲੇ ਲਿਆ ਕੇ ਰੱਖ ਦੋ ਉਹ ਪਾ ਦਨੇ ਆ ਜਿਵੇਂ ਆਪਾਂ ਸਰਦੀ ਦੇ ਵਿੱਚ ਭੋਜ ਲੈ ਲੈਂਦੇ ਆ ਮੂੰਗੀ ਦਾ ਹੋ ਜਾਂਦਾ ਗਵਾਰੇ ਦਾ ਉਹ ਪਾਉਂਦੇ ਆ ਉਹ ਪਾਉਂਦੇ ਆ ਉਹ ਪਾਉਂਦੇ ਠੀਕ ਆ ਵੀ ਮੰਨ ਕੇ ਲੋ ਖਰਚਦਾ ਦੋਨਾਂ ਚੀਜ਼ਾਂ ਦਾ ਪਰ ਵੀ ਕੋ ਆਪਦਾ ਖਰਚ ਪੂਰਾ ਕਰ ਜਾਂਦੇ ਹਾਂ ਬਾਕੀ ਕਹਿੰਦੇ ਸੌਂਕ ਦਾ ਕੋਈ ਮੁੱਲ ਨਹੀਂ ਹੈ ਸੌਂਕ ਦਾ ਕੋਈ ਮੁੱਲ ਨਹੀਂ ਬਾਈ ਫਿਰ ਦੁੱਧ ਮੇਮਣੇ ਨੂੰ ਪਿਆ ਦਿੰਨੇ ਆ ਸਾਰਾ ਅੱਕਾ ਚੋਂ ਉਹਦਾ ਅਸੀਂ ਚੋਂਦੇ ਨਹੀਂ ਹੈਗੇ ਬਾਕੀ ਹੁੰਦਾ ਪਿੰਡਾਂ 'ਚ ਵੀਰੇ ਜੇ ਕੋਈ ਅਸੀਂ ਕਿਸੇ ਸੈਲ ਘਟ ਜਾਂਦੇ ਨੇ ਉਹ ਲੈਣ ਆ ਜਾਂਦਾ ਕਿਸੇ ਦੇ ਕੋਈ ਬੱਚਾ ਨਿਆਣਾ ਹੁੰਦਾ ਉਹ ਬੱਕਰਿਆਂ ਦਾ ਦੁੱਧ ਚੰਗਾ ਹੁੰਦਾ ਗਾ ਅਸੀਂ ਕਿਸੇ ਤੋਂ ਨਾ ਤਾਂ ਪੈਸਾ ਲੱਤਾ ਕਦੇ ਵੀ ਵੀ ਦੁੱਧ ਲੈ ਕੇ ਚਰਨ ਜਾਂਦੇ ਆ ਬਾਈ ਫਿਰ ਵਾਲਾ ਬੱਟ ਤੇ ਨਹੀਂ ਚੜਨ ਦਿੰਦਾ ਹੈਗਾ ਹੂੰ ਮੁੱਲ ਨਹੀਂ ਅਸੀਂ ਦਿੱਤਾ ਕਦੇ ਵੀ ਦੁੱਧ ਕਿਸੇ ਨੂੰ ਠੀਕ ਹੈ ਚਾਹੇ ਵਾਲਾ ਮਹੀਨਾ ਲੈ ਜੇ ਜਾਂ 10 ਦਿਨ ਲੈ ਜੇ ਅਸੀਂ ਕਦੇ ਨਹੀਂ ਉਹ ਕਹਿੰਦੇ ਨੇ ਪੈਸੇ ਦੱਸੋ ਵੀ ਜੇ ਐਸੇ ਕਿ ਮੁੱਲ ਲੈਣ ਕਿਸੇ ਤੋਂ ਹੋਰ ਲੈ ਲਓ ਨਹੀਂ ਪੈਸੇ ਨਹੀਂ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਠੀਕ ਹੈ ਤੇ ਧੰਨਵਾਦ ਬਾਈ ਤੁਹਾਡਾ ਬਹੁਤ-ਬਹੁਤ ਠੀਕ ਹੈ ਵੀਰੇ ਧੰਨਵਾਦ ਆਪਾਂ ਇਹ ਕਹਿਣਾ ਚਾਹੋਣੇ ਵੀਰੇ ਵੀ ਗਲਤ ਕਮੈਂਟ ਕਰਨ ਵਾਲਾ ਤਾਂ ਕਮੈਂਟ ਨਾ ਹੀ ਕਰੋ ਹਨਾ ਜੇ ਆਪਾਂ ਕਿਸੇ ਨੂੰ ਕਹਿੰਦੇ ਚੰਗਾ ਨਹੀਂ ਬੋਲ ਸਕਦੇ ਮਾੜਾ ਵੀ ਨਾ ਬੋਲੋ ਹੂੰ ਵਿੱਚ ਹੁੰਦੇ ਨੇ ਮਹਾਰਾਤੀ ਇਹ ਜੇ ਵਿੱਚ ਗਲਤ ਕਮੈਂਟ ਕਰਨਾ ਉਹ ਆਪ ਕੰਮ ਵੀ ਨਹੀਂ ਕਰਦੇ ਹੁੰਦੇ ਉਹ ਕੰਮ ਨਹੀਂ ਕਰ ਫੇਸਬੁੱਕੀ ਜਿਵੇਂ ਕਹਿੰਦਾ ਮਹਾਰਾਤੀ ਉਹ ਚੀਜ਼ਾਂ ਵਾਲੀ ਹੁੰਦੇ ਨੇ ਠੀਕ ਹੈ ਬਾਈ ਉਹ ਹੁੰਦਾ ਦਿਲ ਨੂੰ ਠੇਸ ਪਾਉਂ ਜੀਦਾ ਕੋਈ ਵੀ ਬੰਦਾ ਚਾਹੇ ਇਕੱਲੀ ਮੇਰੇ ਤੇ ਨਹੀਂ ਹੈਗਾ ਹੋਰ ਵੀ ਬਹੁਤ ਹੁੰਦੇ ਰਹਿਣਾ ਵੀ ਆਪਾਂ ਇਹ ਕਹਿ ਦੇਣਾ ਆਪਾਂ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ ਬ ਸਹੀ ਹੁੰਦੀ ਨਾ ਜਿਹਦੀ ਸਹੀ ਆਈਡੀ ਉਹ ਕਮੈਂਟ ਗਲਤ ਕਰ ਦਿੰਦਾ ਉਹ ਨਹੀਂ ਕਰਦਾ ਜੇ ਆਪਾਂ ਕਿਸੇ ਨੂੰ ਕੁਝ ਕਹਿਣਾ ਜਾਂਦਾ ਸਾਹਮਣੇ ਮੱਥੇ ਕਹੋ ਹਾਂ ਠੀਕ ਆ ਵੀ ਉਹ ਕਿਸੇ ਨੂੰ ਗਲਤ ਆਈਡੀਆਂ ਬਣਾ ਕੇ ਉਹ ਚੀਜ਼ਾਂ ਵਿੱਚ ਫੋਟੋਆਂ ਵੀ ਕੁੜੀਆਂ ਦੀ ਲੱਗੀਆਂ ਹੋਣਗੀਆਂ ਆਈਡੀ ਦੇ ਚੀਜ਼ਾਂ ਹੁੰਦੀਆਂ ਤੁਸੀਂ ਦੇਖਦੇ ਹੋ ਨਾ ਹਾਂ ਹਾਂ ਬਈ ਬਾਕੀ ਭਾਈ ਤੂੰ ਦੱਸ ਤੂੰ ਸਾਰੇ ਪਿੰਡਾਂ ਜਾਣਨਾ ਹੈ ਨਾ ਇਹ ਕੰਮ ਕੋਈ ਮਾੜਾਗਾ ਬੱਕਰੀਆਂ ਮਾੜਾਗਾ ਬੱਕਰੀਆਂ ਦਾ ਕੰਮ ਆ ਜਿਹਦੇ ਟਾਈਮ ਜਿੱਦਾ ਪੂਰਾ ਵਧੀਆ ਟ੍ਰੈਂਡ ਵੀ ਚੱਲ ਰਿਹਾ ਵੀਰੇ ਟ੍ਰੈਂਡ ਵੀ ਚੱਲ ਰਿਹਾ ਪੂਰਾ ਕੱਲ ਪਤਾ ਨਹੀਂ ਪਰਸੋਂ ਮੈਂ ਵੀਡੀਓ ਪਾਈ ਸੀ ਉੱਤੇ ਕਮੈਂਟ ਆਇਆ ਉਹ ਕਹਿੰਦਾ ਪਹਿਲਾਂ ਲੋਪੋ ਵਾਲੇ ਨੇ ਕਹਿੰਦਾ ਘੋੜੀਆਂ ਚ ਉਹ ਕੀਤਾ ਕਹਿੰਦਾ ਹੁਣ ਤੁਸੀਂ ਬੱਕਰੀਆਂ ਦਾ ਐਂ ਕਰੀ ਜਾਂਦੇ ਹੋ ਕਹਿੰਦਾ ਤੁਸੀਂ ਸੱਚ ਨਹੀਂ ਦਿਖਾਉਂਦੇ ਵੀ ਜਿਹੜੇ ਬੰਦੇ ਫੇਲ ਹੋ ਗਏ ਵੀ ਉਹ ਵੀ ਦਿਖਾਓ ਬਾਈ ਕੋਈ ਫੇਲ ਨਹੀਂ ਹੋਇਆ ਚਲੋ ਆਪਾਂ ਕਹਿੰਦੇ ਨੇ ਤੋਈ ਮੇਰੇ ਲੱਭ ਨਹੀਂ ਹੁੰਦਾ ਹੁਣ ਮੰਨ ਕੇ ਚਲੋ ਆਪਾਂ ਰੱਖਦੇ ਆ ਬੱਕਰੀਆਂ ਜੇ ਹੁਣ ਅਸੀਂ ਬੱਕਰੀਆਂ ਰੱਖਾ ਉਹ ਹੀ ਨਹੀਂ ਕਰਾਂਗੇ ਚਾਰਨ ਨਹੀਂ ਜਾਵਾਂਗੇ ਇੱਥੇ ਖੜੀਆਂ ਰਹਿਣਗੀਆਂ ਉਹਨਾਂ ਮੁਤੀ ਮੁਤੀ ਜਾਣੀਆਂ ਥਾਂ ਥਾਂ ਤੇ ਹੁਣ ਆਪਾਂ ਬਾੜਾ ਹੀ ਨਹੀਂ ਸੰਭਰਾਂਗੇ ਬਈ shund ਪੈ ਜਾਣਗੇ ਉਹਨਾਂ ਨੂੰ ਬਿਮਾਰੀ ਤੇ ਲੱਗੂਗੀ ਨਾ ਮਰਨਗੇ ਆਹੋ ਫਿਰ ਆਪਾਂ ਕਹਿੰਦੇ ਨੇ ਸਾਨੂੰ ਤਾਂ ਨੁਕਸਾਨ ਹੋ ਗਿਆ ਕਿਤੇ ਜਿੰਨਫਾ ਤਾਂ ਹੋਇਆ ਨਹੀਂ ਹਾਂ ਫਿਰ ਉਹਦਾ ਕੀ ਫਾਇਦਾ ਇਹ ਗੱਲ ਆ ਉਹ ਕੀਤਾ ਫਿਰ ਆਪਾਂ ਕਹਿੰਦੇ ਕੀਤਾ ਮਾੜਾ ਕੀਤਾ ਨਹੀਂ ਮਾੜਾ ਹੁੰਦਾ ਕਿਤੇ ਦੇ ਨਾਲ ਸੌਂਕ ਵੀ ਹੋਣਾ ਚਾਹੀਦਾ ਸੌਂਕ ਵੀ ਬੰਦੇ ਨੂੰ ਹੋਣਾ ਚਾਹੀਦਾ ਹੁਣ ਤੇ ਸੌਂਕ ਹੀ ਆ ਫਿਰ ਜੇ ਸੀ ਕਹੇ ਦੀ ਵੀ ਇਹਨਾਂ ਨੂੰ ਖੜੀਆਂ ਨੇ ਖੜੀਆਂ ਰਹਿਂਦੇ ਗੋਹਾਂ ਇਹਨਾਂ ਦੇ ਪਿੱਛੇ ਹਟਾਈਏ ਨਾ ਵੀ ਆਪ ਦਾ ਢਿੱਡ ਭਰ ਲਓ ਅਸੀਂ ਰੋਟੀ ਆ ਜਾ ਬਖਾਦੀ ਨਹੀਂ ਹੈਗੀ ਖਾਦੀ ਨਹੀਂ ਹੈਗੀ ਪਰ ਇਹਨਾਂ ਨਾਲ ਦੇਖ ਇਪਰਲਾ ਸੌਂਗ ਹੋਣਾ ਚਾਹੀਦਾ ਸੌਂਗ ਹੋਣਾ ਚਾਹੀਦਾ ਕਿ ਤੇਰਾ ਹਾਂ ਚਾਹੀਦੀ ਮੱਜਾਂ ਰੱਖ ਲਓ ਬੱਕਰੀਆਂ ਰੱਖੋ ਪੂੜੀਆਂ ਰੱਖ ਲਓ ਮੁਰਗੀਆਂ ਰੱਖ ਲਓ ਕੋਈ ਮਾਰਦੀ ਰੱਖ ਲਓ ਨਾ ਬਈ ਵੀ ਕਿਹ ਚੀਜ ਹੁੰਦੇ ਵੀ ਲੈ ਕੇ ਬੰਨਦੀ ਆਪਾਂ ਉਹਦੀ ਸਾਰ ਲੈਣੀ ਨਹੀਂ ਫਿਰ ਉਹ ਸੌਂਗ ਵੀ ਕੀ ਕਰੂਗਾ ਹਾਂ ਵੀ ਸੌਂਗ ਦਿਲੋਂ ਹੋਣਾ ਚਾਹੀਦਾ ਵੀਰੇ ਬੱਚੇ ਹੁਣ ਮੇਮਣੇ ਨੇਗੇ ਉਹ ਬੱਚਿਆਂ ਨਾਲ ਵੱਧ ਪਿਆਰ ਕਰਦੇ ਨੇ ਉਹਨਾਂ ਨੂੰ ਅਸੀਂ ਚੁੰਗੜੀ ਨਾਲ ਚਾਹ ਵੀ ਪਿਆ ਦਿੰਨੇ ਆ ਮੇ ਜੀ ਚਾਹ ਬੱਚ ਕੇ ਉਹ ਵੀ ਪਿਆ ਦਿੰਨੇ ਆ ਅਸੀਂ ਉਹ ਮਾਗਰ ਮਾਗਰ ਫਿਰਦੇ ਰਹਿੰਦੇ ਨੇ ਤੋਤੇ ਵੀ ਰੱਖੇ ਹੋਏ ਰਹੇ ਸੀ ਤੋਤੇ ਵੀ ਰੱਖੇ ਹੋਏ ਨੇ ਹਾਂ ਸੌਂਗ ਸਾਰੀ ਜੀ ਦੀ ਹੈ ਅਸੀਂ ਆ ීකපැයි දන්නවා. කීක රෙතන්වාතට.